ਓਕੇ, ਅਸੀਂ ਫਿਰ 41ਵਾਂ ਅਧਿਆਇ ਦੇਖਦੇ ਹਾਂ। ਸੋ ਇੱਥੇ ਲਿਖਿਆ ਕਿ ਪੂਰੇ 2 ਸਾਲਾਂ ਦੇ ਅੰਤ ਵਿੱਚ ਫ਼ਰਊਨ ਨੇ ਇੱਕ ਸੁਪਨਾ ਵੇਖਿਆ। ਸੋ 2 ਸਾਲ ਮਤਲਬ ਜਦੋਂ ਦੇ ਯੂਸੁਫ਼ ਕੈਦ ਵਿੱਚ ਸੀ, ਉਹਨੇ ਸਹੀ ਸੁਪਨੇ ਦਾ ਅਰਥ ਦਿੱਤਾ ਤੇ ਉਹਨੇ ਕਿਹਾ ਸੀ ਮੇਰੇ ਬਾਰੇ ਵੀ ਦੱਸੀਂ, ਪਰ ਉਸ ਬੰਦੇ ਨੇ ਫਿਰ ਦੱਸਿਆ ਨਹੀਂ। 2 ਸਾਲਾਂ ਲਈ ਉਹਨੇ ਨਹੀਂ ਦੱਸਿਆ, ਜਿਹੜਾ ਫ਼ਰਊਨ ਨੂੰ ਉਹਦਾ ਪਿਆਲਾ ਦਿੰਦਾ ਹੁੰਦਾ ਸੀ। ਸੋ ਇੱਥੇ ਲਿਖਿਆ, ਪੂਰੇ 2 ਸਾਲਾਂ ਦੇ ਅੰਤ ਵਿੱਚ ਫ਼ਰਊਨ ਨੇ ਇੱਕ ਸੁਪਨਾ ਵੇਖਿਆ ਕਿ ਉਹ ਨੀਲ ਨਦੀ ਕੋਲ ਖੜ੍ਹਾ ਸੀ ਅਤੇ ਵੇਖੋ, ਨਦੀ ਵਿੱਚੋਂ ਸੱਤ ਗਾਈਆਂ ਜਿਹੜੀਆਂ ਸੋਹਣੀਆਂ ਅਤੇ ਮੋਟੀਆਂ ਸਨ ਨਿਕਲੀਆਂ ਅਤੇ ਨਦੀ ਦੇ ਕਿਨਾਰੇ ਚੁਗਣ ਲੱਗ ਪਈਆਂ। ਅਤੇ ਵੇਖੋ, ਉਹਨਾਂ ਤੋਂ ਬਾਅਦ ਸੱਤ ਗਾਈਆਂ ਹੋਰ ਜਿਹੜੀਆਂ ਕਰੂਪ ਅਤੇ ਸਰੀਰ ਵਿੱਚ ਲਿੱਸੀਆਂ ਸਨ ਨਦੀ ਵਿੱਚੋਂ ਨਿਕਲੀਆਂ ਅਤੇ ਨਦੀ ਦੇ ਕੰਢੇ ਉੱਤੇ ਦੂਸਰੀਆਂ ਗਾਈਆਂ ਕੋਲ ਖੜ੍ਹੀਆਂ ਹੋ ਗਈਆਂ। ਓਕੇ, ਸੋ ਪਹਿਲਾਂ ਮੋਟੀਆਂ ਗਾਈਆਂ ਨਿਕਲੀਆਂ, ਫਿਰ ਲਿੱਸੀਆਂ ਗਾਈਆਂ ਨਿਕਲੀਆਂ, ਉਹਨਾਂ ਤੋਂ ਬਾਅਦ ਨੀਲ ਨਦੀ ਵਿੱਚੋਂ। ਸੋ ਜਿਹੜਾ ਨੀਲ ਨਦੀ ਆ ਉਹ ਮਿਸਰ ਦੀ ਸਭ ਤੋਂ ਖਾਸ ਮਹੱਤਵਪੂਰਨ ਨਦੀ ਸੀ। ਉਸ ਨਦੀ ਦੇ ਰਾਹੀਂ ਸਾਰੇ ਫਸਲਾਂ ਨੂੰ ਪਾਣੀ ਦਿੱਤਾ ਜਾਂਦਾ ਸੀ। ਓਕੇ, ਸੋ ਇੱਥੇ ਲਿਖਿਆ, ਤਦ ਕਰੂਪ ਅਤੇ ਲਿੱਸੀਆਂ ਗਾਈਆਂ ਨੇ ਉਹਨਾਂ ਸੱਤਾਂ ਸੋਹਣੀਆਂ ਅਤੇ ਮੋਟੀਆਂ ਗਾਈਆਂ ਨੂੰ ਨਿਗਲ ਲਿਆ। ਤਦ ਫ਼ਰਊਨ ਜਾਗ ਉੱਠਿਆ। ਸੋ ਮੋਟੀਆਂ ਗਾਈਆਂ ਘਾਹ ਨੂੰ ਖਾਂਦੀਆਂ ਸੀ, ਜਿਹੜੀਆਂ ਲਿੱਸੀਆਂ ਸੀ ਉਹਨਾਂ ਨੇ ਉਹਨਾਂ ਗਾਈਆਂ ਨੂੰ ਖਾ ਲਿਆ। ਹੈਗੀਆਂ ਸੀ ਸੱਤ ਸੱਤ। ਫਿਰ ਉਹ ਜਾਗ ਉੱਠਿਆ ਜਦੋਂ ਉਹਨੇ ਇਹ ਦੇਖਿਆ। ਉਹ ਫੇਰ ਸੌਂ ਗਿਆ ਅਤੇ ਦੂਜੀ ਵਾਰ ਸੁਪਨਾ ਵੇਖਿਆ ਤੇ ਵੇਖੋ, ਮੋਟੇ ਅਤੇ ਚੰਗੇ ਸੱਤ ਸਿੱਟੇ, I think ਕਣਕ ਦੇ ਸਿੱਟੇ ਸੀ, ਇੱਕ ਨੜ ਵਿੱਚੋਂ ਨਿਕਲੇ। ਅਤੇ ਵੇਖੋ, ਉਸ ਦੇ ਬਾਅਦ ਪਤਲੇ ਅਤੇ ਪੂਰਬੀ ਹਵਾ ਨਾਲ ਝੁਲਸੇ ਹੋਏ ਸੱਤ ਸਿੱਟੇ ਫੁੱਟ ਪਏ। ਉਹ ਪਤਲੇ ਸਿੱਟੇ ਉਹਨਾਂ ਸੱਤਾਂ ਮੋਟੇ ਅਤੇ ਭਰੇ ਹੋਏ ਸਿੱਟਿਆਂ ਨੂੰ ਨਿਗਲ ਗਏ ਅਤੇ ਫ਼ਰਊਨ ਜਾਗ ਉੱਠਿਆ ਅਤੇ ਜਾਣਿਆ ਕਿ ਇਹ ਸੁਪਨਾ ਹੀ ਸੀ। ਸੋ ਉਹੀ ਗੱਲ ਹੋਈ, ਸੱਤ ਗਾਈਆਂ ਨੇ, ਸੱਤ ਬੁਰੀਆਂ ਗਾਈਆਂ ਨੇ ਸੱਤ ਮੋਟੀਆਂ ਗਾਈਆਂ ਨੂੰ ਖਾਧਾ, ਸੱਤ ਬੁਰੇ ਜਿਹੜੇ ਸਿੱਟੇ ਦੇ ਉੱਤੇ ਦਾਣੇ, ਇੱਥੇ ਲਿਖਿਆ ਆ, ਜਿਹੜੇ ਝੁਲਸੇ ਹੋਏ ਸੱਤ ਸਿੱਟੇ, ਉਹਨਾਂ ਨੇ ਮੋਟੇ ਸਿੱਟਿਆਂ ਨੂੰ ਖਾ ਲਿਆ, ਰਾਈਟ? ਸੋ ਇੱਥੇ ਲਿਖਿਆ, ਅਤੇ ਸਵੇਰ ਹੀ ਉਸ ਦਾ ਮਨ ਬੇਚੈਨ ਹੋ ਗਿਆ, ਤਾਂ ਉਸਨੇ ਮਿਸਰ ਦੇ ਸਾਰੇ ਜਾਦੂਗਰ ਅਤੇ ਸਾਰੇ ਜੋਤਸ਼ੀ ਸੱਦ ਲਏ। ਤਦ ਫ਼ਰਊਨ ਨੇ ਉਹਨਾਂ ਨੂੰ ਆਪਣੇ ਸੁਪਨੇ ਦੱਸੇ, ਪਰ ਕੋਈ ਵੀ ਫ਼ਰਊਨ ਨੂੰ ਉਹਨਾਂ ਦਾ ਅਰਥ ਨਾ ਦੱਸ ਸਕਿਆ। ਹੁਣ ਕਿਹਨੂੰ ਸੱਦਣਗੇ, ਰਾਈਟ? ਹੁਣ ਉਸ ਬੰਦੇ ਨੂੰ ਚੇਤੇ ਆਉਣਾ ਆ। ਇੱਥੇ ਲਿਖਿਆ, ਤਦ ਸਾਕੀਆਂ ਦੇ ਮੁਖੀਏ ਨੇ ਫ਼ਰਊਨ ਨਾਲ ਇਹ ਗੱਲ ਕੀਤੀ, ਅੱਜ ਮੈਂ ਆਪਣੀ ਗਲਤੀ ਨੂੰ ਯਾਦ ਕਰਦਾ ਹਾਂ। ਜਦ ਫ਼ਰਊਨ ਆਪਣੇ ਦਾਸਾਂ ਉੱਤੇ ਗੁੱਸੇ ਹੋਇਆ ਤਾਂ ਮੈਨੂੰ ਅਤੇ ਰਸੋਈਆਂ ਦੇ ਮੁਖੀਏ ਨੂੰ ਅੰਗ ਰੱਖਿਅਕਾਂ ਦੇ ਪ੍ਰਧਾਨ ਦੇ ਘਰ ਵਿੱਚ ਕੈਦ ਕੀਤਾ ਗਿਆ ਸੀ। ਤਦ ਅਸੀਂ ਦੋਨਾਂ ਨੇ ਇੱਕੋ ਹੀ ਰਾਤ ਵਿੱਚ ਆਪੋ ਆਪਣੇ ਅਰਥ ਅਨੁਸਾਰ ਸੁਪਨਾ ਵੇਖਿਆ। ਅੰਗ ਰੱਖਿਅਕਾਂ ਦੇ ਪ੍ਰਧਾਨ ਦਾ ਗੁਲਾਮ ਇੱਕ ਇਬਰੀ ਜਵਾਨ ਉੱਥੇ ਸਾਡੇ ਨਾਲ ਸੀ ਅਤੇ ਜਦ ਅਸੀਂ ਉਸ ਨੂੰ ਦੱਸਿਆ ਤਾਂ ਉਸ ਨੇ ਸਾਡੇ ਸੁਪਨਿਆਂ ਦਾ ਅਰਥ ਇੱਕ ਇੱਕ ਦੇ ਸੁਪਨੇ ਦੇ ਅਰਥ ਅਨੁਸਾਰ ਦੱਸਿਆ ਅਤੇ ਜਿਵੇਂ ਉਸ ਨੇ ਸਾਨੂੰ ਉਹਦਾ ਅਰਥ ਦੱਸਿਆ ਸੀ, ਉਸੇ ਤਰ੍ਹਾਂ ਹੀ ਹੋਇਆ।
ਮੈਨੂੰ ਤਾਂ ਮੇਰੇ ਅਹੁਦੇ ਉੱਤੇ ਬਹਾਲ ਕੀਤਾ ਗਿਆ, ਪਰ ਉਸ ਨੂੰ ਫਾਂਸੀ ਦਿੱਤੀ। ਸੋ ਅਸੀਂ ਇਹ ਪੜ੍ਹਿਆ ਸੀ, ਰਾਈਟ? ਤੇ ਇੱਥੇ ਲਿਖਿਆ, ਤਦ ਫ਼ਰਊਨ ਨੇ ਯੂਸੁਫ਼ ਨੂੰ ਸੱਦ ਭੇਜਿਆ ਅਤੇ ਉਹਨਾਂ ਨੇ ਛੇਤੀ ਨਾਲ ਯੂਸੁਫ਼ ਨੂੰ ਕੈਦ ਵਿੱਚੋਂ ਕੱਢਿਆ। ਉਹ ਹਜਾਮਤ ਕਰਕੇ ਅਤੇ ਬਸਤਰ ਬਦਲ ਕੇ ਫ਼ਰਊਨ ਦੇ ਕੋਲ ਅੰਦਰ ਆਇਆ। ਫ਼ਰਊਨ ਨੇ ਯੂਸੁਫ਼ ਨੂੰ ਆਖਿਆ ਕਿ ਮੈਂ ਇੱਕ ਸੁਪਨਾ ਵੇਖਿਆ ਆ ਅਤੇ ਉਸ ਦਾ ਅਰਥ ਦੱਸਣ ਵਾਲਾ ਕੋਈ ਨਹੀਂ। ਮੈਂ ਤੇਰੇ ਬਾਰੇ ਇਹ ਸੁਣਿਆ ਆ ਕਿ ਤੂੰ ਸੁਪਨੇ ਸੁਣ ਕੇ ਉਹਨਾਂ ਦਾ ਅਰਥ ਦੱਸ ਸਕਦਾ ਹੈ। ਤਦ ਯੂਸੁਫ਼ ਨੇ ਫ਼ਰਊਨ ਨੂੰ ਉੱਤਰ ਦਿੱਤਾ, ਇਹ ਮੇਰੀ ਸ਼ਕਤੀ ਨਹੀਂ ਸੀ। ਉਹ ਜਾਣਦਾ ਸੀ ਕਿ ਇਹ ਕਿੱਥੋਂ ਗੱਲ ਹੋਣੀ ਸੀ। ਕਹਿੰਦਾ, ਮੇਰੀ ਸ਼ਕਤੀ ਨਹੀਂ, ਪਰਮੇਸ਼ਰ ਹੀ ਫ਼ਰਊਨ ਨੂੰ ਸ਼ਾਂਤੀ ਦਾ ਉੱਤਰ ਦੇਊਗਾ। ਫਿਰ ਫ਼ਰਊਨ ਨੇ ਯੂਸੁਫ਼ ਨੂੰ ਆਖਿਆ, ਵੇਖੋ, ਮੈਂ ਆਪਣੇ ਸੁਪਨੇ ਵਿੱਚ ਨੀਲ ਨਦੀ ਦੇ ਕੰਢੇ ਉੱਤੇ ਖੜ੍ਹਾ ਸੀ ਅਤੇ ਵੇਖੋ, ਦਰਿਆ ਵਿੱਚੋਂ ਸੱਤ ਗਾਈਆਂ ਜਿਹੜੀਆਂ ਮੋਟੀਆਂ ਅਤੇ ਸੋਹਣੀਆਂ ਸਨ ਨਿਕਲੀਆਂ ਅਤੇ ਉਹ ਨਦੀ ਦੇ ਕਿਨਾਰੇ ਚੁਗਣ ਲੱਗ ਪਈਆਂ। ਫੇਰ ਵੇਖੋ, ਉਹਨਾਂ ਦੇ ਬਾਅਦ ਹੋਰ ਸੱਤ ਗਾਈਆਂ ਨਿਕਲੀਆਂ ਜਿਹੜੀਆਂ ਬਹੁਤ ਕਰੂਪ ਅਤੇ ਲਿੱਸੀਆਂ ਸਨ। ਅਜਿਹੀਆਂ ਕਰੂਪ ਗਾਵਾਂ ਮੈਂ ਸਾਰੇ ਮਿਸਰ ਦੇਸ਼ ਵਿੱਚ ਕਦੇ ਨਹੀਂ ਦੇਖੀਆਂ। ਤਦ ਉਹ ਲਿੱਸੀਆਂ ਤੇ ਕਰੂਪ ਗਾਈਆਂ ਪਹਿਲੀਆਂ ਸੱਤ ਤਕੜੀਆਂ ਗਾਈਆਂ ਨੂੰ ਖਾ ਗਈਆਂ। ਉਹਨਾਂ ਨੇ ਉਹਨਾਂ ਨੂੰ ਖਾ ਲਿਆ, ਪਰ ਵੇਖਣ ਵਿੱਚ ਮਾਲੂਮ ਨਾ ਹੋਇਆ ਕਿ ਉਹਨਾਂ ਨੇ ਉਹਨਾਂ ਨੂੰ ਖਾ ਲਿਆ ਹੈ, ਕਿਉਂ ਜੋ ਉਹ ਵੇਖਣ ਵਿੱਚ ਪਹਿਲਾਂ ਦੀ ਤਰ੍ਹਾਂ ਹੀ ਸੀ। ਸੋ ਬੇਸ਼ੱਕ ਉਹ ਗਾਈਆਂ ਨੇ, ਜਿਹੜੀਆਂ ਲਿੱਸੀਆਂ ਗਾਈਆਂ ਨੇ, ਮੋਟੀਆਂ ਗਾਈਆਂ ਨੂੰ ਖਾ ਲਿਆ, ਖਾਣ ਤੋਂ ਬਾਅਦ ਉਹ ਲਿੱਸੀਆਂ ਦੀਆਂ ਲਿੱਸੀਆਂ ਹੀ ਰਹੀਆਂ। ਸੋ ਇਸ ਚੀਜ਼ ਦਾ ਮਤਲਬ ਹੈ ਜਦੋਂ ਅਸੀਂ ਹੁਣ ਦੇਖੋਗੇ ਕਿ ਇਸ ਸੁਪਨੇ ਦਾ ਅਰਥ ਕੀ ਆ। ਤਦ ਮੈਂ ਜਾਗ ਉੱਠਿਆ। ਫਿਰ ਮੈਂ ਦੂਜਾ ਸੁਪਨਾ ਵੇਖਿਆ ਅਤੇ ਵੇਖੋ, ਇੱਕ ਨੜ ਵਿੱਚੋਂ ਭਰੇ ਹੋਏ ਅਤੇ ਚੰਗੇ ਸੱਤ ਸਿੱਟੇ ਨਿਕਲੇ ਅਤੇ ਵੇਖੋ, ਉਹਨਾਂ ਦੇ ਬਾਅਦ ਸੱਤ ਸਿੱਟੇ ਕੁਮਲਾਏ ਹੋਏ, ਪਤਲੇ ਅਤੇ ਪੂਰਬੀ ਹਵਾ ਨਾਲ ਝੁਲਸੇ ਹੋਏ ਫੁੱਟ ਪਏ ਅਤੇ ਉਹਨਾਂ ਪਤਲੇ ਸਿੱਟਿਆਂ ਨੇ ਸੱਤ ਚੰਗੇ ਸਿੱਟਿਆਂ ਨੂੰ ਨਿਗਲ ਲਿਆ। ਮੈਂ ਇਹ ਸੁਪਨਾ ਜਾਦੂਗਰਾਂ ਨੂੰ ਦੱਸਿਆ, ਪਰ ਕੋਈ ਮੈਨੂੰ ਇਸ ਦਾ ਅਰਥ ਨਾ ਦੱਸ ਸਕਿਆ। ਯੂਸੁਫ਼ ਨੇ ਫ਼ਰਊਨ ਨੂੰ ਆਖਿਆ, ਫ਼ਰਊਨ ਦਾ ਸੁਪਨਾ ਇੱਕੋ ਹੀ ਹੈ। ਪਰਮੇਸ਼ਰ ਜੋ ਕੁਝ ਕਰਨ ਵਾਲਾ ਆ, ਉਸ ਨੇ ਫ਼ਰਊਨ ਦੇ ਉੱਤੇ ਪ੍ਰਗਟ ਕੀਤਾ ਹੈ। ਇਹ ਸੱਤ ਚੰਗੀਆਂ ਗਾਈਆਂ 7 ਸਾਲ ਹਨ। ਹੁਣ ਦੱਸਦਾ, ਜਿਹੜੀਆਂ ਸੱਤ ਗਾਈਆਂ ਸੀ ਚੰਗੀਆਂ, ਉਹ 7 ਸਾਲ ਹਨ ਅਤੇ ਉਹ ਸੱਤ ਸਿੱਟੇ ਵੀ 7 ਸਾਲ ਹਨ। ਇਹ ਸੁਪਨਾ ਇੱਕੋ ਹੀ ਆ, ਉਹ ਕਹਿੰਦਾ। ਅਤੇ ਉਹ ਲਿੱਸੀਆਂ ਤੇ ਕਰੂਪ ਸੱਤ ਗਾਈਆਂ ਜਿਹੜੀਆਂ ਉਹਨਾਂ ਦੇ ਬਾਅਦ ਨਿਕਲੀਆਂ ਅਤੇ ਉਹ ਸੱਤ ਸਿੱਟੇ ਜਿਹੜੇ ਪਤਲੇ ਅਤੇ ਪੂਰਬੀ ਹਵਾ ਨਾਲ ਝੁਲਸੇ ਹੋਏ ਸਨ, ਉਹ ਕਾਲ ਦੇ 7 ਸਾਲ ਹੋਣਗੇ। ਸੋ ਮੋਟੀਆਂ ਗਾਈਆਂ ਤੇ ਮੋਟੇ ਸਿੱਟੇ ਉਹ 7 ਸਾਲ ਸਨ ਤੇ ਲਿੱਸੀਆਂ ਗਾਈਆਂ ਤੇ ਝੁਲਸੇ ਹੋਏ ਸਿੱਟੇ ਉਹ ਸੱਤ ਕਾਲ ਦੇ ਸਾਲ ਸਨ। ਸੋ ਸਾਲਾਂ ਬਾਰੇ ਗੱਲ ਹੋ ਰਹੀ ਹੈ ਇੱਥੇ। ਇਹ ਇਹੋ ਹੀ ਗੱਲ ਹੈ ਜਿਹੜੀ ਮੈਂ ਫ਼ਰਊਨ ਨਾਲ ਕੀਤੀ ਹੈ ਕਿ ਪਰਮੇਸ਼ਰ ਜੋ ਕੁਝ ਕਰਨ ਨੂੰ ਹੈ, ਉਹ ਉਸਨੇ ਫ਼ਰਊਨ ਦੇ ਉੱਤੇ ਪ੍ਰਗਟ ਕੀਤਾ ਆ। ਵੇਖੋ, ਸਾਰੇ ਮਿਸਰ ਦੇਸ਼ ਵਿੱਚ 7 ਸਾਲ ਭਰਪੂਰੀ ਦੇ ਆਉਣ ਵਾਲੇ ਹਨ, ਜਿੱਦਾਂ ਸੱਤ ਗਾਈਆਂ ਸੀ, ਰਾਈਟ? ਸੱਤ ਸਿੱਟੇ ਸਨ ਮੋਟੇ। ਪਰ ਉਹਨਾਂ ਦੇ ਬਾਅਦ 7 ਸਾਲ ਕਾਲ ਦੇ ਹੋਣਗੇ, ਜਿੱਦਾਂ ਅਸੀਂ ਲਿੱਸੀਆਂ ਗਾਈਆਂ ਦੇਖੀਆਂ ਜਾਂ ਉਹ ਝੁਲਸੇ ਸਿੱਟੇ ਦੇਖੇ। ਅਤੇ ਮਿਸਰ ਦੇਸ਼ ਦੀ ਸਾਰੀ ਭਰਪੂਰੀ ਮੁੱਕ ਜਾਊਗੀ ਅਤੇ ਕਾਲ ਇਸ ਦੇਸ਼ ਨੂੰ ਮੁਕਾ ਦੇਊਗਾ। ਉਸ ਕਾਲ ਦੇ ਕਾਰਨ ਦੇਸ਼ ਵਿੱਚ ਭਰਪੂਰੀ ਨੂੰ ਯਾਦ ਨਾ ਰੱਖਿਆ ਜਾਊਗਾ, ਕਿਉਂ ਜੋ ਕਾਲ ਬਹੁਤ ਹੀ ਭਾਰਾ ਹੋਊਗਾ। ਸੋ ਜਿਹੜੇ 7 ਸਾਲ ਬੁਰੇ ਹੋਣੇ ਸੀ ਕਾਲ ਵਾਲੇ, ਉਹ ਜਿਹੜੇ ਪਹਿਲਾਂ 7 ਸਾਲ ਜ਼ਿਆਦਾ ਫਸਲ, ਮਤਲਬ ਵਾਧੇ ਤੋਂ ਕਿਤੇ ਜ਼ਿਆਦਾ ਬੁਰੇ ਹੋਣੇ ਸੀ। ਇਹ ਸੁਪਨਾ ਫ਼ਰਊਨ ਨੂੰ ਦੋ ਵਾਰ ਇਸ ਲਈ ਵਿਖਾਇਆ ਗਿਆ ਹੈ ਕਿਉਂ ਜੋ ਇਹ ਗੱਲ ਪਰਮੇਸ਼ਰ ਵੱਲੋਂ ਪੱਕੀ ਹੈ ਅਤੇ ਪਰਮੇਸ਼ਰ ਇਸ ਨੂੰ ਜਲਦ ਹੀ ਪੂਰਾ ਕਰੂਗਾ। ਇਸ ਲਈ ਹੁਣ ਫ਼ਰਊਨ ਇੱਕ ਸਿਆਣਾ ਅਤੇ ਬੁੱਧਵਾਨ ਮਨੁੱਖ ਨੂੰ ਲੱਭੇ ਅਤੇ ਉਸ ਨੂੰ ਮਿਸਰ ਦੇਸ਼ ਉੱਤੇ ਠਹਿਰਾਵੇ। ਫ਼ਰਊਨ ਅਜਿਹਾ ਕਰੇ ਕਿ ਇਸ ਦੇਸ਼ ਉੱਤੇ ਅਧਿਕਾਰੀਆਂ ਨੂੰ ਨਿਯੁਕਤ ਕਰੇ ਅਤੇ ਉਹ ਮਿਸਰ ਦੀ 7 ਸਾਲ ਦੀ ਭਰਪੂਰੀ ਦਾ ਪੰਜਵਾਂ ਹਿੱਸਾ ਲੈ ਲਿਆ ਕਰੇ। ਸੋ ਹਰ ਸਾਲ ਉਹ ਕਹਿੰਦਾ ਵੀ ਜਦੋਂ ਵਾਧੂ ਦੀ ਫਸਲ ਹੋਣੀ ਆ, ਹਰ ਸਾਲ ਉਸ ਸਾਲ ਦੀ ਫਸਲ ਵਿੱਚੋਂ ਇੱਕ ਪੰਜਵਾਂ ਹਿੱਸਾ ਲਿਆ ਕੇ ਅਲੱਗ ਕੀਤਾ ਜਾਵੇ 7 ਸਾਲਾਂ ਲਈ, ਤਾਂ ਕਿ ਫਿਰ ਅਗਲੇ ਆਉਣ ਵਾਲੇ 7 ਬੁਰੇ ਸਾਲਾਂ ਦੇ ਵਿੱਚ ਉਹਨੂੰ ਵਰਤਿਆ ਜਾਊਗਾ, ਰਾਈਟ? ਇੱਥੇ ਲਿਖਿਆ, ਉਹ ਇਹਨਾਂ ਆਉਣ ਵਾਲਿਆਂ ਚੰਗਿਆਂ ਸਾਲਾਂ ਦਾ ਸਾਰਾ ਅੰਨ ਇਕੱਠਾ ਕਰਨ ਅਤੇ ਫ਼ਰਊਨ ਦੇ ਅਧੀਨ ਨਗਰਾਂ ਵਿੱਚ ਅੰਨ ਦੇ ਢੇਰ ਲਾਉਣ ਅਤੇ ਉਸ ਦੀ ਰਾਖੀ ਕਰਨ। ਤਦ ਉਹੀ ਅੰਨ 7 ਸਾਲਾਂ ਦੇ ਕਾਲ ਲਈ ਜਿਹੜਾ ਮਿਸਰ ਦੇਸ਼ ਉੱਤੇ ਪਵੇਗਾ, ਭੰਡਾਰ ਹੋਵੇਗਾ, ਤਾਂ ਜੋ ਇਹ ਦੇਸ਼ ਕਾਲ ਦੇ ਕਾਰਨ ਨਾਸ ਨਾ ਹੋ ਜਾਵੇ। ਓਕੇ, ਸੋ ਹੁਣ ਅਸੀਂ 37ਵੀਂ ਆਇਤ ਦੇਖਦੇ ਹਾਂ ਕਿ ਜਿਹੜੀ ਗੱਲ ਹੈ ਫ਼ਰਊਨ ਅਤੇ ਉਹਦੇ ਸਾਰੇ ਕਰਮਚਾਰੀਆਂ ਦੀਆਂ ਨਜ਼ਰਾਂ ਵਿੱਚ ਚੰਗੀ ਲੱਗੀ। ਇਸ ਲਈ ਫ਼ਰਊਨ ਨੇ ਆਪਣੇ ਕਰਮਚਾਰੀਆਂ ਨੂੰ ਆਖਿਆ, ਭਲਾ ਸਾਨੂੰ ਇਸ ਵਰਗਾ ਕੋਈ ਹੋਰ ਮਨੁੱਖ ਲੱਭੇਗਾ ਜਿਸ ਵਿੱਚ ਪਰਮੇਸ਼ਰ ਦਾ ਆਤਮਾ ਹੈ? ਫ਼ਰਊਨ ਨੇ ਯੂਸੁਫ਼ ਨੂੰ ਆਖਿਆ, ਕਿਉਂ ਜੋ ਇਹ ਸਭ ਕੁਝ ਪਰਮੇਸ਼ਰ ਨੇ ਤੇਰੇ ਉੱਤੇ ਪ੍ਰਗਟ ਕੀਤਾ ਹੈ, ਇਸ ਲਈ ਤੇਰੇ ਜਿਹਾ ਸਿਆਣਾ ਅਤੇ ਬੁੱਧਵਾਨ ਕੋਈ ਨਹੀਂ। ਤੂੰ ਮੇਰੇ ਘਰ ਉੱਤੇ ਅਧਿਕਾਰੀ ਹੋਊਂਗਾ ਅਤੇ ਮੇਰੀ ਸਾਰੀ ਪਰਜਾ ਤੇਰੇ ਆਖੇ ਦੇ ਅਨੁਸਾਰ ਚੱਲੇਗੀ। ਸਿਰਫ ਰਾਜਗੱਦੀ ਵਿੱਚ ਮੈਂ ਤੇਰੇ ਨਾਲੋਂ ਵੱਡਾ ਹੋਊਂਗਾ। ਫ਼ਰਊਨ ਨੇ ਯੂਸੁਫ਼ ਨੂੰ ਆਖਿਆ, ਵੇਖ, ਮੈਂ ਤੈਨੂੰ ਸਾਰੇ ਮਿਸਰ ਦੇਸ਼ ਉੱਤੇ ਹਾਕਮ ਨਿਯੁਕਤ ਕੀਤਾ। ਹੁਣ ਸੋਚੋ, ਯਾਦ ਰੱਖੋ ਕਿ ਯੂਸੁਫ਼ ਕੰਮ ਦਾ ਬੰਦਾ ਸੀ, ਰੱਬ ਦੀ ਬਰਕਤ ਉਹਦੇ ਉੱਤੇ ਸੀ। ਪੋਟੀਫਰ ਦੇ ਘਰ ਵਿੱਚ ਉਹਨੇ ਕਿੰਨੀ ਤਰੱਕੀ ਕੀਤੀ ਤੇ ਪੋਟੀਫਰ ਨੇ ਉਹਨੂੰ ਉੱਚਾ ਅਹੁਦਾ ਦਿੱਤਾ। ਉੱਥੋਂ ਜਦੋਂ ਉਹਦੀ ਪਤਨੀ ਨੇ ਝੂਠ ਬੋਲ ਕੇ ਉਹਨੂੰ ਕੈਦਖਾਨੇ ਵਿੱਚ ਰੱਖਿਆ, ਫਿਰ ਉੱਥੇ ਕੈਦਖਾਨੇ ਦੇ ਵਿੱਚ ਉਹਨੇ ਕਿੰਨੀ ਤਰੱਕੀ ਕੀਤੀ ਤੇ ਉੱਥੇ ਵੀ ਸਾਰਿਆਂ ਦੇ ਉੱਪਰ ਉਹਨੂੰ ਠਹਿਰਾਇਆ ਗਿਆ। ਤੇ ਹੁਣ ਉਹਦੇ ਵਿੱਚੋਂ ਨਿਕਲ ਕੇ ਹੁਣ ਸਾਰੇ ਦੇਸ਼ ਉੱਪਰ ਉਹਨੂੰ ਰੱਖਿਆ ਗਿਆ। ਸੋ ਅਸੀਂ ਦੇਖਦੇ ਹਾਂ ਕਿ ਰੱਬ ਦੀ ਜਿਹੜੀ ਮਿਹਰ ਸੀ ਉਹ ਯੂਸੁਫ਼ ਦੇ ਉੱਤੇ ਸੀ, ਪਰ ਰੱਬ ਯੂਸੁਫ਼ ਦਾ ਜਿਹੜਾ ਸੁਭਾਅ ਵੀ ਸੀ ਜੋ ਜ਼ਿੰਮੇਵਾਰੀ ਦਾ ਸੁਭਾਅ, ਸਮਝਦਾਰੀ ਦਾ ਸੁਭਾਅ, ਉਹ ਵੀ ਵਰਤ ਰਿਹਾ ਸੀ। ਸੋ ਇੱਥੇ ਲਿਖਿਆ, ਤਦ ਫ਼ਰਊਨ ਨੇ ਆਪਣੀ ਮੋਹਰ ਦੀ ਅੰਗੂਠੀ ਆਪਣੇ ਹੱਥੋਂ ਲਾਹ ਕੇ ਯੂਸੁਫ਼ ਦੇ ਹੱਥ ਵਿੱਚ ਪਾ ਦਿੱਤੀ ਅਤੇ ਉਸ ਨੂੰ ਮਹੀਨ ਬਸਤਰ ਪਵਾਏ ਅਤੇ ਸੋਨੇ ਦੀ ਮਾਲਾ ਉਸ ਦੇ ਗਲ ਵਿੱਚ ਪਾ ਦਿੱਤੀ। ਉਸ ਨੇ ਉਹਨੂੰ ਆਪਣੇ ਤੋਂ ਦੂਜੇ ਦਰਜੇ ਦੇ ਰਥ ਵਿੱਚ, ਇੱਥੇ ਲਿਖਿਆ, ਉਸ ਨੇ ਉਹਨੂੰ ਆਪਣੇ ਤੋਂ ਦੂਜੇ ਦਰਜੇ ਦੇ ਰਥ ਵਿੱਚ ਬਿਠਾਇਆ ਅਤੇ ਉਹਨਾਂ ਨੇ ਉਸ ਦੇ ਅੱਗੇ ਮਨਾਦੀ ਕਰਵਾਈ, ਗੋਡੇ ਨਿਵਾਓ ਅਤੇ ਮੱਥਾ ਟੇਕੋ। ਇੰਨੀ ਉਹਦਾ ਅਹੁਦਾ ਸੀ ਉਸ ਰਾਜ ਵਿੱਚ, ਮਿਸਰ ਵਿੱਚ। ਇਸ ਤਰ੍ਹਾਂ ਉਸ ਨੇ ਯੂਸੁਫ਼ ਨੂੰ ਸਾਰੇ ਮਿਸਰ ਦੇਸ਼ ਉੱਤੇ ਪ੍ਰਧਾਨ ਨਿਯੁਕਤ ਕੀਤਾ। ਫ਼ਰਊਨ ਨੇ ਯੂਸੁਫ਼ ਨੂੰ ਆਖਿਆ, ਮੈਂ ਫ਼ਰਊਨ ਹਾਂ ਅਤੇ ਤੇਰੇ ਬਿਨਾਂ ਮਿਸਰ ਦੇ ਸਾਰੇ ਦੇਸ਼ ਵਿੱਚ ਕੋਈ ਮਨੁੱਖ ਆਪਣਾ ਹੱਥ ਪੈਰ ਨਹੀਂ ਹਿਲਾਵੇਗਾ। ਫ਼ਰਊਨ ਨੇ ਯੂਸੁਫ਼ ਦਾ ਨਾਮ ਸਫਨਤ ਪਨੇਆ ਰੱਖਿਆ। ਉਹਦਾ ਨਾਮ ਬਦਲਿਆ ਫ਼ਰਊਨ ਨੇ, ਰਾਈਟ? ਅਤੇ ਉਸ ਨੂੰ ਊਨ ਦੇ ਜਾਜਕ ਪੋਟੀਫਰਾ ਦੀ ਧੀ ਅਨਾਸਤ ਵਿਆਹ ਦਿੱਤੀ ਅਤੇ ਯੂਸੁਫ਼ ਮਿਸਰ ਦੇ ਸਾਰੇ ਦੇਸ਼ ਵਿੱਚ ਗਿਆ। ਇੱਥੇ ਲਿਖਿਆ, ਜਦ ਯੂਸੁਫ਼ ਮਿਸਰ ਦੇ ਰਾਜਾ ਫ਼ਰਊਨ ਦੇ ਸਨਮੁਖ ਖੜਾ ਹੋਇਆ ਤਾਂ ਉਹ 30 ਸਾਲ ਦਾ ਸੀ ਅਤੇ ਯੂਸੁਫ਼ ਨੇ ਫ਼ਰਊਨ ਦੇ ਸਾਹਮਣਿਓਂ ਨਿਕਲ ਕੇ ਮਿਸਰ ਦੇ ਸਾਰੇ ਦੇਸ਼ ਵਿੱਚ ਦੌਰਾ ਕੀਤਾ। ਭਰਪੂਰੀ ਦੇ 7 ਸਾਲਾਂ ਵਿੱਚ ਧਰਤੀ ਉੱਤੇ ਭਰਪੂਰ ਫਸਲ ਹੋਈ। ਤਦ ਉਸ ਨੇ ਉਹਨਾਂ 7 ਸਾਲਾਂ ਵਿੱਚ ਜੋ ਮਿਸਰ ਦੇਸ਼ ਉੱਤੇ ਆਏ, ਸਾਰਾ ਅੰਨ ਇਕੱਠਾ ਕੀਤਾ ਅਤੇ ਨਗਰਾਂ ਵਿੱਚ ਰੱਖਿਆ ਅਤੇ ਹਰ ਇੱਕ ਨਗਰ ਦੇ ਨੇੜੇ ਤੇੜੇ ਦੇ ਖੇਤਾਂ ਦਾ ਅੰਨ, ਸੌਰੀ, ਅੰਨ ਉਸ ਨਗਰ ਵਿੱਚ ਰੱਖਿਆ। ਸੋ ਜਿਹੜਾ ਇਹ ਉਹਨੇ ਇੱਦਾਂ ਕੀਤਾ ਵੀ ਜਿਹੜੇ ਖੇਤ ਇੱਕ ਸ਼ਹਿਰ ਦੇ ਦੁਆਲੇ ਸੀ, ਜਿੱਦਾਂ ਸੋਚ ਲਓ ਪਿੰਡ ਦੇ ਦੁਆਲੇ ਖੇਤ ਹੁੰਦੇ ਆ, ਰਾਈਟ? ਉਹਨੇ ਉਹਨਾਂ ਖੇਤਾਂ ਦਾ ਜਿਹੜਾ ਸਾਰਾ ਇੱਕ ਪੰਜਵਾਂ ਹਿੱਸਾ ਵਾਧੂ ਮਿਲਦਾ ਸੀ, ਉਹ ਉੱਥੇ ਉਸ ਸ਼ਹਿਰ ਵਿੱਚ ਫਿਰ ਜਮ੍ਹਾਂ ਕਰਨ ਲੱਗ ਪਿਆ। ਫਿਰ ਸਾਰੇ ਸ਼ਹਿਰਾਂ ਨਾਲ ਤੇ ਸਾਰੇ ਖੇਤਾਂ ਦੇ ਨਾਲ ਉਹ ਇਹੀ ਗੱਲ ਹੋਈ, ਰਾਈਟ? ਸੋ ਇਹ ਤਾਂ ਕਿ ਫਿਰ ਉਹਨਾਂ 7 ਸਾਲਾਂ ਲਈ ਹੋਰ ਹੋਊਗਾ, ਮਤਲਬ ਕਾਲ ਦੇ ਸਾਲਾਂ 'ਚ। ਯੂਸੁਫ਼ ਨੇ, ਇੱਥੇ ਲਿਖਿਆ, ਢੇਰ ਸਾਰਾ ਅੰਨ ਸਮੁੰਦਰ ਦੀ ਰੇਤ ਵਾਂਗੂ ਜਮ੍ਹਾਂ ਕਰ ਲਿਆ ਅਤੇ ਉਹ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੇ ਉਸ ਦਾ ਲੇਖਾ ਕਰਨਾ ਛੱਡ ਦਿੱਤਾ, ਕਿਉਂ ਜੋ ਉਹ ਲੇਖਿਓਂ ਬਾਹਰ ਸੀ। ਯੂਸੁਫ਼ ਦੇ ਦੋ ਪੁੱਤਰ ਕਾਲ ਦੇ ਸਮੇਂ ਤੋਂ ਪਹਿਲਾਂ ਪੈਦਾ ਹੋਏ, ਜਿਨ੍ਹਾਂ ਨੂੰ ਊਨ ਸ਼ਹਿਰ ਦੇ ਜਾਜਕ ਪੋਟੀਫਰਾ ਦੀ ਧੀ ਆਸਨਥ ਨੇ ਜਨਮ ਦਿੱਤਾ। ਸੋ ਆਸਨਥ ਨੇ ਉਹਨੂੰ ਦੋ ਪੁੱਤਰ ਜਨਮ ਦਿੱਤੇ। ਇੰਟਰਸਟਿੰਗ ਗੱਲ ਹੈ ਕਿ ਉਹਨੇ ਮਿਸਰ ਦੇ ਇੱਕ ਪੁਜਾਰੀ, ਮਤਲਬ ਧਾਰਮਿਕ ਆਗੂ ਦੀ ਧੀ ਨਾਲ ਵਿਆਹ ਉਹਦਾ ਕਰਾਇਆ। ਜ਼ਰੂਰ ਉਹ ਯਹੋਵਾ ਨੂੰ ਨਹੀਂ ਮੰਨਦੇ ਸੀ, ਪਰ ਯੂਸੁਫ਼ ਨੇ ਉਸ ਨਾਲ ਵਿਆਹ ਕੀਤਾ। ਸ਼ਾਇਦ ਉਹਨੂੰ ਲੱਗਿਆ ਹੋਣਾ ਕਿ ਮੇਰੇ ਕੋਲ ਕੋਈ ਆਪਸ਼ਨ ਨਹੀਂ, ਜਾਂ ਸ਼ਾਇਦ ਇਹ ਰੱਬ ਦੀ ਮਰਜ਼ੀ ਸੀ, we don't know. ਪਰ ਇਹ ਕਹਿ ਲਓ ਇੱਕ ਸੱਚੇ ਰੱਬ ਦੀ ਭਗਤੀ ਕਰਨ ਵਾਲੀ ਕੁੜੀ ਨਹੀਂ ਸੀ, ਪਰ ਮੰਨੀ ਪਰਮੰਨੀ ਇਹ ਸੀ, ਕਿਉਂਕਿ ਇਹਦਾ ਪਿਤਾ ਇੱਕ ਜਾਜਕ ਸੀ। ਸੋ ਇੱਥੇ ਲਿਖਿਆ, ਯੂਸੁਫ਼ ਨੇ ਪਲੋਠੇ ਦਾ ਨਾਮ ਮਨਸ਼ ਰੱਖਿਆ, ਕਿਉਂ ਜੋ ਉਸ ਨੇ ਆਖਿਆ ਕਿ ਪਰਮੇਸ਼ਰ ਨੇ ਮੈਨੂੰ ਮੇਰੇ ਸਾਰੇ ਕਸ਼ਟ ਅਤੇ ਮੇਰੇ ਪਿਤਾ ਦਾ ਸਾਰਾ ਘਰ ਭੁਲਾ ਦਿੱਤਾ ਹੈ। ਦੂਜੇ ਦਾ ਨਾਮ ਉਹਨੇ ਆਖਿਆ ਇਫਰਾਈਮ ਰੱਖਿਆ ਕਿ ਪਰਮੇਸ਼ਰ ਨੇ ਮੈਨੂੰ ਮੇਰੇ ਦੁੱਖ ਦੇ ਦੇਸ਼ ਵਿੱਚ ਫਲਦਾਰ ਬਣਾਇਆ ਹੈ। ਭਰਪੂਰੀ ਦੇ 7 ਸਾਲ ਜਿਹੜੇ ਮਿਸਰ ਦੇਸ਼ ਉੱਤੇ ਆਏ ਸਨ, ਮੁੱਕ ਗਏ। ਜਦ ਕਾਲ ਦੇ 7 ਸਾਲ ਸ਼ੁਰੂ ਹੋਏ, ਜਿਵੇਂ ਯੂਸੁਫ਼ ਨੇ ਆਖਿਆ ਸੀ, ਤਾਂ ਸਾਰੇ ਦੇਸ਼ਾਂ ਵਿੱਚ ਕਾਲ ਸੀ, ਪਰ ਸਾਰੇ ਮਿਸਰ ਦੇਸ਼ ਵਿੱਚ ਰੋਟੀ ਸੀ। ਜਦ ਮਿਸਰ ਦਾ ਸਾਰਾ ਦੇਸ਼ ਭੁੱਖਾ ਮਰਨ ਲੱਗਾ, ਤਦ ਪਰਜਾ ਫ਼ਿਰਊਨ ਦੇ ਅੱਗੇ ਰੋਟੀ ਲਈ ਦੁਹਾਈ ਦੇਣ ਲੱਗੀ। ਅਤੇ ਫ਼ਿਰਊਨ ਨੇ ਸਾਰੇ ਮਿਸਰੀਆਂ ਨੂੰ ਆਖਿਆ ਕਿ ਤੁਸੀਂ ਯੂਸੁਫ਼ ਕੋਲ ਜਾਓ ਅਤੇ ਜੋ ਕੁਝ ਉਹ ਆਖੂਗਾ ਤੁਸੀਂ ਕਰੋ। ਸਾਰੀ ਧਰਤੀ ਉੱਤੇ ਕਾਲ ਸੀ ਅਤੇ ਯੂਸੁਫ਼ ਨੇ ਸਾਰੇ ਭੰਡਾਰ ਖੋਲ੍ਹ ਕੇ ਮਿਸਰੀਆਂ ਕੋਲ ਅੰਨ ਵੇਚਿਆ। ਉਹਨੇ ਵੇਚਿਆ, ਮੁਫਤ ਨਹੀਂ ਸੀ ਉਹਨਾਂ ਨੂੰ ਦਿੱਤਾ ਗਿਆ, ਕਿਉਂ ਜੋ ਮਿਸਰ ਦੇਸ਼ ਵਿੱਚ ਕਾਲ ਬਹੁਤ ਸਖਤ ਹੋ ਗਿਆ। ਸਾਰੇ ਸੰਸਾਰ ਦੇ ਲੋਕ ਯੂਸੁਫ਼ ਦੇ ਕੋਲ ਅੰਨ ਖਰੀਦਣ ਲਈ ਮਿਸਰ ਵਿੱਚ ਆਉਣ ਲੱਗੇ, ਕਿਉਂ ਜੋ ਸਾਰੀ ਧਰਤੀ ਉੱਤੇ ਕਾਲ ਬਹੁਤ ਸਖਤ ਸੀ। ਸੋ ਇਹ ਜਿਹੜਾ ਕਾਲ ਸੀ, ਸਿਰਫ ਮਿਸਰ ਦੇਸ਼ ਵਿੱਚ ਨਹੀਂ ਸੀ, ਇਹ ਸਾਰੇ ਆਲੇ ਦੁਆਲੇ ਦੀ ਧਰਤੀ ਸੀ ਤੇ ਸਿਰਫ ਮਿਸਰ ਦੇਸ਼ ਦੇ ਜਿਹੜੇ ਵਾਸੀ ਉਹ ਨਹੀਂ ਸੀ ਯੂਸੁਫ਼ ਕੋਲ ਖਰੀਦ ਰਹੇ ਸਿਰਫ ਉਹ, ਪਰ ਆਲੇ ਦੁਆਲੇ ਦੀਆਂ ਕੌਮਾਂ, ਆਲੇ ਦੁਆਲੇ ਦੇ ਦੇਸ਼ ਵੀ ਆ ਕੇ ਇਹਨਾਂ ਤੋਂ ਰੋਟੀ ਖਰੀਦਦੇ ਸੀ। ਓਕੇ, ਅਸੀਂ ਹੁਣ 42ਵਾਂ ਅਧਿਆਇ ਪੜ੍ਹਦੇ ਹਾਂ। ਇੱਥੇ ਲਿਖਿਆ, ਜਦ ਯਾਕੂਬ ਨੇ ਸੁਣਿਆ, ਮਤਲਬ ਯੂਸੁਫ਼ ਦੇ ਪਿਤਾ ਨੇ ਸੁਣਿਆ ਕਿ ਮਿਸਰ ਵਿੱਚ ਅੰਨ ਹੈ, ਤਾਂ ਯਾਕੂਬ ਨੇ ਆਪਣੇ ਪੁੱਤਰਾਂ ਨੂੰ ਆਖਿਆ, ਇਹ ਯੂਸੁਫ਼ ਦੇ ਭਰਾ ਆ, ਰਾਈਟ? ਤੁਸੀਂ ਕਿਉਂ ਇੱਕ ਦੂਜੇ ਵੱਲ ਵੇਖਦੇ ਹੋ? ਇਹ ਤਾਂ ਗੱਲ, ਮਤਲਬ ਉਹਨਾਂ ਕੋਲ ਵੀ ਖਾਣਾ ਨਹੀਂ ਸੀ ਹੋਣਾ ਜਾਂ ਮੁੱਕਣ ਵਾਲਾ ਸੀ ਉਹ। ਫਿਰ ਉਸਨੇ ਆਖਿਆ, ਵੇਖੋ, ਮੈਂ ਸੁਣਿਆ ਹੈ ਕਿ ਮਿਸਰ ਵਿੱਚ ਅੰਨ ਹੈ, ਇਸ ਲਈ ਤੁਸੀਂ ਉੱਥੇ ਜਾਓ ਅਤੇ ਸਾਡੇ ਲਈ ਅੰਨ ਖਰੀਦ ਕੇ ਲੈ ਆਓ, ਤਾਂ ਜੋ ਅਸੀਂ ਜਿਉਂਦੇ ਰਹੀਏ ਅਤੇ ਮਰ ਨਾ ਜਾਈਏ। ਸੋ ਯਾਕੂਬ ਇਹ ਫਿਰ ਆਪਣੇ ਮੁੰਡਿਆਂ ਨੂੰ ਦੱਸ ਰਿਹਾ, ਜਿਹੜੇ 11 ਮੁੰਡੇ ਸੀ ਉਹਦੇ ਭਾਣੇ, ਉਹਦਾ ਇੱਕ ਤਾਂ ਮਰ ਗਿਆ ਸੀ, ਪਰ ਅਸਲ ਵਿੱਚ ਉਹ ਮਿਸਰ ਦੇ ਵਿੱਚ ਉਹਨੇ ਪਦਵੀ ਸੰਭਾਲੀ ਸੀ ਸਭ ਤੋਂ ਉੱਚੀ। ਇੱਥੇ ਲਿਖਿਆ, ਸੋ ਯੂਸੁਫ਼ ਦੇ ਦਸੇ ਭਰਾ ਮਿਸਰ ਵਿੱਚ ਅੰਨ ਖਰੀਦਣ ਲਈ ਗਏ, ਪਰ ਯੂਸੁਫ਼ ਦੇ ਭਰਾ ਬੈਨਯਮੀਨ ਨੂੰ ਯਾਕੂਬ ਨੇ ਉਸ ਦੇ ਭਰਾਵਾਂ ਦੇ ਨਾਲ ਨਾ ਭੇਜਿਆ, ਕਿਉਂ ਜੋ ਉਸ ਨੇ ਆਖਿਆ ਕਿ ਕਿਤੇ ਉਸ ਦੇ ਉੱਤੇ ਕੋਈ ਬਿਪਤਾ ਨਾ ਆ ਪਵੇ। ਇਸ ਤਰ੍ਹਾਂ ਜੋ ਲੋਕ ਅੰਨ ਖਰੀਦਣ ਲਈ ਆਏ ਸਨ, ਉਹਨਾਂ ਦੇ ਨਾਲ ਇਜ਼ਰਾਈਲ ਦੇ ਪੁੱਤਰ ਵੀ ਆਏ, ਕਿਉਂਕਿ ਕਨਾਨ ਦੇਸ਼ ਵਿੱਚ ਭਾਰੀ ਕਾਲ ਸੀ। ਯੂਸੁਫ਼ ਉਸ ਦੇਸ਼ ਉੱਤੇ ਹਾਕਮ ਸੀ ਅਤੇ ਉਸ ਦੇਸ਼ ਦੇ ਸਾਰੇ ਲੋਕਾਂ ਨੂੰ ਉਹੀ ਅੰਨ ਵੇਚਦਾ ਸੀ। ਇਸ ਲਈ ਜਦ ਯੂਸੁਫ਼ ਦੇ ਭਰਾ ਆਏ, ਤਦ ਧਰਤੀ ਉੱਤੇ ਮੂੰਹ ਭਾਰ ਡਿੱਗ ਕੇ ਉਸ ਦੇ ਅੱਗੇ ਝੁਕੇ। ਸੀ, ਹੁਣ ਤੁਹਾਨੂੰ ਯਾਦ ਆਇਆ, ਉਹਦੇ ਭਰਾ, ਉਹਦੇ 10 ਭਰਾ ਹੁਣ ਉਹਦੇ ਮੂਹਰੇ ਝੁਕਦੇ ਆ।
ਯੂਸੁਫ਼ ਨੇ ਆਪਣੇ ਭਰਾਵਾਂ ਨੂੰ ਵੇਖਿਆ ਅਤੇ ਉਹਨਾਂ ਨੂੰ ਪਛਾਣ ਲਿਆ, ਪਰ ਉਸ ਨੇ ਆਪਣੇ ਆਪ ਨੂੰ ਉਹਨਾਂ ਦੇ ਅੱਗੇ ਅਜਨਬੀ ਬਣਾਇਆ ਅਤੇ ਉਹਨਾਂ ਨਾਲ ਸਖਤੀ ਨਾਲ ਬੋਲਿਆ ਅਤੇ ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਤਾਂ ਉਹਨਾਂ ਨੇ ਆਖਿਆ ਕਿ ਅਸੀਂ ਕਨਾਨ ਦੇਸ਼ ਤੋਂ ਅੰਨ ਮੁੱਲ ਲੈਣ ਆਏ ਹਾਂ। ਯੂਸੁਫ਼ ਨੇ ਆਪਣੇ ਭਰਾਵਾਂ ਨੂੰ ਪਛਾਣ ਲਿਆ, ਪਰ ਉਹਨਾਂ ਨੇ ਉਹਨੂੰ ਨਹੀਂ ਪਛਾਣਿਆ। ਸੋ ਉਹਦਾ ਸਿਰ ਵੀ ਸ਼ੇਵ ਕੀਤਾ ਹੋਇਆ ਸੀ, ਸੋ ਉਹਨਾਂ ਨੇ ਉਹਨੂੰ ਪਛਾਣਿਆ ਨਹੀਂ ਹੋਣਾ। ਮੇਕਅਪ ਵੀ ਲੱਗਿਆ ਹੋਣਾ ਸੀ, ਜਿੱਦਾਂ ਮਿਸਰੀ ਲਾਉਂਦੇ ਸੀ, ਉਹਦੇ ਕੱਪੜੇ ਵੀ ਵੱਖਰੇ ਹੋਣੇ ਆ। ਸੋ ਉਹਨਾਂ ਨੇ ਬਿਲਕੁਲ ਨਹੀਂ ਸੀ ਇਹ। ਤੇ ਦੂਜੀ ਗੱਲ, ਉਹਨਾਂ ਨੇ ਇਹ ਤਾਂ ਨਹੀਂ ਸੋਚਿਆ ਹੋਣਾ ਸੀ ਵੀ ਸਾਡਾ ਭਰਾ ਇਹ ਪਦਵੀ ਸੰਭਾਲੂਗਾ। ਉਹਨਾਂ ਨੇ ਤਾਂ ਉਹਨੂੰ ਗੁਲਾਮ ਦੇ ਤੌਰ ਤੇ ਵੇਚਿਆ ਸੀ। ਸੋ ਕਈ ਕਾਰਨਾਂ ਕਰਕੇ ਉਹ ਉਹਨੂੰ ਨਹੀਂ ਪਛਾਣ ਸਕੇ, ਪਰ ਉਹ ਉਹਨਾਂ ਨੂੰ ਪਛਾਣ ਸਕਿਆ। ਤਦ ਯੂਸੁਫ਼ ਨੇ ਉਹ ਸੁਪਨੇ ਜਿਹੜੇ ਉਸ ਨੇ ਉਹਨਾਂ ਦੇ ਵਿਖੇ ਵੇਖੇ ਸਨ ਯਾਦ ਆਏ। ਮੈਂ ਜਸਟ ਇੱਕ ਚੀਜ਼ ਕਹਿਣੀ ਚਾਹੁੰਦਾ, ਇਹ ਥੋੜ੍ਹੀ ਜਿਹੀ ਯੀਸੂ ਨਾਲ ਨਹੀਂ ਮਿਲਦੀ ਜੁਲਦੀ ਗੱਲ ਹੈ ਕਿ ਯਹੂਦੀਆਂ ਨੇ ਯੀਸੂ ਨੂੰ ਮਰਵਾਇਆ, ਜਿੱਦਾਂ ਇਹ ਭਰਾਵਾਂ ਨੇ ਯੀਸੂ ਨੂੰ ਵੇਚ ਅਮ, ਯੂਸੁਫ਼ ਨੂੰ ਵੇਚ ਦਿੱਤਾ ਸੀ। ਤੇ ਹੁਣ ਯੀਸੂ ਯੂਸੁਫ਼ ਵਾਂਗ ਸਾਰਿਆਂ ਨਾਲੋਂ ਉੱਚਾ ਆ, ਉਹਨੂੰ ਬਹੁਤ ਵੱਡੀ ਪਦਵੀ ਦਿੱਤੀ ਗਈ ਹੈ, ਸਾਰਾ ਅਧਿਕਾਰ ਉਹਦੇ ਹੱਥ ਵਿੱਚ ਹੈ, ਬਾਈਬਲ ਸਾਨੂੰ ਦੱਸਦੀ ਹੈ। ਤੇ ਸ਼ਾਇਦ ਇੱਕ ਦਿਨ ਆਊਗਾ ਕਿ ਯਹੂਦੀਆਂ ਨੂੰ ਵੀ ਮੰਨਣਾ ਪਊਗਾ, ਜਿਨ੍ਹਾਂ ਨੇ ਯੀਸੂ ਦਾ ਇਨਕਾਰ ਕੀਤਾ, ਜਿਨ੍ਹਾਂ ਨੇ ਯੀਸੂ ਨੂੰ ਮਰਵਾਇਆ, ਕਿ ਹਾਂ, ਉਹੀ ਸਾਡਾ ਮਸੀਹਾ ਹੈ। I don't know, ਮਿਲਦੀ ਜੁਲਦੀ ਗੱਲ ਥੋੜ੍ਹੀ ਜਿਹੀ ਇਹ ਯੂਸੁਫ਼ ਦੀ ਕਹਾਣੀ ਵਿੱਚ, ਜਿੱਦਾਂ ਅਸੀਂ ਅੱਗੇ ਵੀ ਗੱਲ ਕੀਤੀ ਹੈ। ਕਰਕੇ ਜਦੋਂ ਵੀ ਅਸੀਂ ਪੁਰਾਣੀਆਂ ਲਿਖਤਾਂ ਬਾਈਬਲ ਦੀਆਂ ਪੜ੍ਹਦੇ ਹਾਂ, ਸਾਨੂੰ ਯਾਦ ਰੱਖਣਾ ਪੈਣਾ ਕਿ ਇਹ ਯੀਸੂ ਵੱਲ ਇਸ਼ਾਰਾ ਕਿਸੇ ਨਾ ਕਿਸੇ ਤਰੀਕੇ ਰਾਹੀਂ ਦਿੰਦੀਆਂ ਹੀ ਹਨ, ਜਾਂ ਆਉਣ ਵਾਲੇ ਰਾਜ, ਕਿ ਹਾਂ ਇਹ ਕਹਾਣੀਆਂ ਹਨ, ਪਰ ਇਹਨਾਂ ਦੇ ਪਿੱਛੇ ਵੀ ਕੁਛ ਵੱਡਾ ਹੈ, ਮਤਲਬ ਜਿਹੜਾ ਆਉਣ ਵਾਲੇ ਸਮੇਂ ਨੂੰ ਵੱਲ ਸਾਡੇ ਦਿਮਾਗ ਨੂੰ ਚੁਸਤ ਕਰਾਉਂਦਾ ਆ। ਸੋ ਖਾਸ ਕਰਕੇ ਯੀਸੂ ਬਾਰੇ, ਕਿਉਂਕਿ ਇਬਰਾਨੀਆਂ ਦੇ ਵਿੱਚ ਕਿ ਪੂਰੀਆਂ ਜਿਹੜੀਆਂ ਆਇਤਾਂ ਆ, ਇਹ ਪਹਿਲੀਆਂ ਜਿਹੜੀਆਂ ਲਿਖੀਆਂ ਗਈਆਂ ਸੀ, ਇਹ ਯੀਸੂ ਵੱਲ ਇਹ ਦੱਸਦੀਆਂ ਯੀਸੂ ਬਾਰੇ। ਸੋ ਇੱਥੇ ਲਿਖਿਆ, ਤਦ ਯੂਸੁਫ਼ ਨੂੰ ਉਹ ਸੁਪਨਾ ਜਿਹੜਾ ਉਸ ਨੇ ਉਹਨਾਂ ਦੇ ਵਿਖੇ ਵੇਖੇ ਸਨ ਯਾਦ ਆਏ ਅਤੇ ਉਸ ਨੇ ਉਹਨਾਂ ਨੂੰ ਆਖਿਆ, ਤੁਸੀਂ ਜਸੂਸ ਹੋ ਅਤੇ ਦੇਸ਼ ਦੀ ਦੁਰਦਸ਼ਾ ਵੇਖਣ ਲਈ ਆਏ ਹੋ। ਸੋ ਜਿਹੜੇ ਚੇਤਾ ਯੂਸੁਫ਼ ਨੂੰ ਦੋ ਸੁਪਨੇ ਸੀ, ਇੱਕ ਤਾਂ ਤਾਰੇ ਜਿਹੜੇ ਸੀ ਤੇ ਚੰਦ ਉਹਦੇ ਅੱਗੇ ਮੱਥਾ ਤੇ ਚੰਦ ਤੇ ਸੂਰਜ ਉਹਦੇ ਅੱਗੇ ਮੱਥਾ ਟੇਕਦਾ, ਤੇ ਪਹਿਲਾਂ ਉਹਨੂੰ ਉਹਦੇ ਭਰਾਵਾਂ ਦੀ ਜਿਹੜੀਆਂ ਖੇਤ ਵਿੱਚ ਕਣਕ ਦੀਆਂ ਜਿਹੜੀਆਂ ਗੁੱਛੇ ਸੀ, ਉਹ ਉਹਨੂੰ ਮੱਥਾ ਟੇਕਦੇ ਸੀ। ਸੋ ਹੁਣ ਉਹਨੂੰ ਯਾਦ ਆਇਆ ਕਿ ਉਹ ਪਹਿਲੀ ਜਿਹੜੀ ਗੱਲ ਉਹ ਪੂਰੀ ਹੋਈ ਆ ਕਿ ਉਹਦੇ ਭਰਾ ਉਹਨੂੰ ਮੱਥਾ ਟੇਕ ਰਹੇ ਸੀ, ਜਿੱਦਾਂ ਉਹਨੂੰ ਕਈ ਸਾਲ ਪਹਿਲਾਂ, I think 13 years ਪਹਿਲਾਂ ਸੁਪਨੇ ਵਿੱਚ, ਯੈਸ, 17 ਸਾਲਾਂ ਦਾ ਸੀ ਜਦੋਂ ਉਹਨੂੰ ਵੇਚਿਆ ਗਿਆ ਸੀ, ਤੇ ਹੁਣ 30 ਸਾਲਾਂ ਦਾ ਹੈ, 13 ਸਾਲ ਪਹਿਲਾਂ ਉਹਨੂੰ ਇਹ ਸੁਪਨੇ ਆਏ ਸੀ। ਉਹਨਾਂ ਨੇ ਉਸ ਨੂੰ ਆਖਿਆ ਕਿ ਨਹੀਂ ਸੁਆਮੀ ਜੀ, ਤੁਹਾਡੇ ਦਾਸ ਅੰਨ ਮੁੱਲ ਲੈਣ ਆਏ ਹਾਂ। ਅਸੀਂ ਸਾਰੇ ਇੱਕ ਮਨੁੱਖ ਦੇ ਪੁੱਤਰ ਹਾਂ ਅਤੇ ਅਸੀਂ ਇਮਾਨਦਾਰ ਹਾਂ। ਅਸੀਂ ਤੁਹਾਡੇ ਦਾਸ ਜਸੂਸ ਨਹੀਂ ਹਾਂ। ਪਰ ਉਸ ਨੇ ਉਹਨਾਂ ਨੂੰ ਆਖਿਆ, ਨਹੀਂ, ਸਗੋਂ ਤੁਸੀਂ ਦੇਸ਼ ਦੀ ਦੁਰਦਸ਼ਾ ਵੇਖਣ ਆਏ ਹੋ।
ਉਹਨਾਂ ਨੇ ਆਖਿਆ, ਅਸੀਂ ਤੁਹਾਡੇ ਦਾਸ 12 ਭਰਾ ਹਾਂ ਅਤੇ ਕਨਾਨ ਦੇਸ਼ ਦੇ ਇੱਕ ਹੀ ਮਨੁੱਖ ਦੇ ਪੁੱਤਰ ਹਾਂ, ਅਤੇ ਵੇਖੋ, ਸਭ ਤੋਂ ਛੋਟਾ ਅੱਜ ਦੇ ਦਿਨ ਸਾਡੇ ਪਿਤਾ ਦੇ ਕੋਲ ਆ ਅਤੇ ਇੱਕ ਨਹੀਂ ਰਿਹਾ। ਉਹ ਕੌਣ ਆ ਜਿਹਦੇ ਨਾਲ ਉਹ ਗੱਲ ਕਰ ਰਹੇ ਆ? ਯੂਸੁਫ਼, ਜਿਹਦੇ ਬਾਰੇ ਉਹ ਕਹਿ ਰਿਹਾ ਕਿ ਇੱਕ ਨਹੀਂ ਰਿਹਾ, ਰਾਈਟ? ਤਦ ਯੂਸੁਫ਼ ਨੇ ਉਹਨਾਂ ਨੂੰ ਆਖਿਆ, ਇਹ ਤਾਂ ਉਹੀ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਕੀਤੀ ਹੈ ਕਿ ਤੁਸੀਂ ਜਸੂਸ ਹੋ। ਇਸੇ ਗੱਲ ਤੋਂ ਤੁਸੀਂ ਪਰਖੇ ਜਾਓਗੇ। ਫ਼ਿਰਊਨ ਦੀ ਜਾਨ ਦੀ ਸਹੁੰ, ਜਦ ਤੱਕ ਤੁਹਾਡਾ ਛੋਟਾ ਭਰਾ ਇੱਥੇ ਨਹੀਂ ਆ ਜਾਂਦਾ, ਤੁਸੀਂ ਇੱਥੋਂ ਨਹੀਂ ਜਾ ਸਕਦੇ। ਹੁਣ ਉਹ ਜਿਹੜਾ ਛੋਟਾ ਭਰਾ ਸੀ, ਉਹਦਾ ਸਖਾ ਭਰਾ ਸੀ, ਉਹਦੀ ਇੱਕ ਮਾਂ ਦਾ ਭਰਾ ਸੀ। ਸੋ ਤਾਂ ਹੀ ਉਹ ਚਾਹੁੰਦਾ ਸੀ ਕਿ ਉਹ ਉਹਨਾਂ ਦੇ ਕੋਲ ਆਵੇ, ਨਾਲੇ ਉਹ ਉਹਨਾਂ ਨੂੰ ਪਰਖਣਾ ਚਾਹੁੰਦਾ ਸੀ। ਸੋ ਇਹਦੇ ਵਿੱਚ ਉਹਨਾਂ ਦੀ ਜਿਹੜੀ, ਹਾਂ, ਸੋ ਕਿੱਦਾਂ ਉਹ ਪਰਖੇ ਜਾ ਰਹੇ ਸੀ? ਕਰਕੇ ਉਹਨਾਂ ਨੇ ਪਹਿਲਾਂ ਯੂਸੁਫ਼ ਨਾਲ ਉਹਨਾਂ ਨੇ ਨਫ਼ਰਤ ਕੀਤੀ ਸੀ, ਕਿਉਂਕਿ ਉਹਦਾ ਬਾਪ ਜਿਹੜਾ ਸੀ ਯੂਸੁਫ਼ ਨੂੰ ਬਹੁਤ ਪਿਆਰ ਕਰਦਾ ਸੀ, ਚੇਤਾ ਉਹਨੇ ਰੰਗ ਬਰੰਗਾ ਝੋਗਾ ਵੀ ਉਹਨੂੰ ਦਿੱਤਾ ਹੋਇਆ ਸੀ। ਤੇ ਹੁਣ ਉਹ ਦੇਖਦਾ ਸੀ ਕਿ ਜਿਹੜਾ ਮੇਰਾ ਦੂਜਾ ਜੇ ਖਾਸ ਮੇਰਾ ਭਰਾ ਆ ਸਖਾ, ਕਿ ਜਿਹੜੇ ਮੇਰੇ ਇਹ ਭਰਾ ਆ ਜਿਹੜੇ ਹੋਰ ਮਾਂ ਦੇ ਸੀ, ਕਿ ਉਹਦੇ ਬਾਰੇ ਇਹ ਕਿੱਦਾਂ ਮਹਿਸੂਸ ਕਰਦੇ ਆ, ਕਿ ਉਹਨੂੰ ਵੀ ਪਿਆਰ ਕਰਦੇ ਆ, ਜੇ ਬਦਲ ਗਏ। ਸ਼ਾਇਦ ਉਹਨਾਂ ਨੂੰ ਦੇਖਣਾ ਚਾਹੁੰਦਾ ਸੀ ਉਹ ਬਦਲ ਗਏ ਜਾਂ ਨਹੀਂ। ਐਨੀਵੇਜ਼, ਇੱਥੇ ਲਿਖਿਆ, ਤੁਸੀਂ ਆਪਣੇ ਵਿੱਚੋਂ ਇੱਕ ਨੂੰ ਭੇਜੋ ਕਿ ਉਹ ਤੁਹਾਡੇ ਭਰਾ ਨੂੰ ਲੈ ਆਵੇ, ਪਰ ਤੁਸੀਂ ਇੱਥੇ ਕੈਦੀ ਹੋ ਕੇ ਰਹੋ ਤਾਂ ਜੋ ਤੁਹਾਡੀਆਂ ਗੱਲਾਂ ਪਰਖੀਆਂ ਜਾਣ ਕਿ ਤੁਹਾਡੇ ਵਿੱਚ ਸੱਚਾਈ ਹੈ, ਪਰ ਜੇ ਨਹੀਂ ਤਾਂ ਫ਼ਿਰਊਨ ਦੀ ਜਾਨ ਦੀ ਸਹੁੰ ਕਿ ਤੁਸੀਂ ਜ਼ਰੂਰ ਜਸੂਸ ਹੋ। ਉਸ ਨੇ ਉਹਨਾਂ ਦੇ ਨੂੰ 3 ਦਿਨ ਤੱਕ ਇਕੱਠੇ ਕੈਦ ਵਿੱਚ ਬੰਦ ਰੱਖਿਆ। ਤੀਜੇ ਦਿਨ ਯੂਸੁਫ਼ ਨੇ ਉਹਨਾਂ ਨੂੰ ਆਖਿਆ, ਅਜਿਹਾ ਕਰੋ ਤਾਂ ਜਿਉਂਦੇ ਰਹੋਗੇ। ਹੁਣ ਉਹਨੇ ਆਪਣਾ ਮਨ ਬਦਲ ਲਿਆ 3 ਦਿਨਾਂ ਬਾਅਦ। ਇੱਥੇ ਲਿਖਿਆ, ਕਿਉਂ ਜੋ ਮੈਂ ਪਰਮੇਸ਼ਰ ਤੋਂ ਡਰਦਾ ਹਾਂ, ਉਹ ਕਹਿੰਦਾ, ਜੇ ਤੁਸੀਂ ਸੱਚੇ ਹੋ ਤਾਂ ਤੁਹਾਡੇ ਭਰਾਵਾਂ ਵਿੱਚੋਂ ਇੱਕ ਉਸੇ ਕੈਦਖਾਨੇ ਵਿੱਚ ਰੱਖਿਆ ਜਾਵੇ ਅਤੇ ਤੁਸੀਂ ਕਾਲ ਲਈ ਆਪਣੇ ਘਰ ਅੰਨ ਲੈ ਕੇ ਚਲੇ ਜਾਓ। ਆਪਣੇ ਛੋਟੇ ਭਰਾ ਨੂੰ ਮੇਰੇ ਕੋਲ ਲੈ ਆਓ ਤਾਂ ਜੋ ਤੁਹਾਡੀਆਂ ਗੱਲਾਂ ਪਰਖੀਆਂ ਜਾਣ ਅਤੇ ਤੁਸੀਂ ਨਾ ਮਰੋ। ਤੇ ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ। ਉਹਨਾਂ ਭਰਾਵਾਂ ਨੇ ਇੱਕ ਦੂਜੇ ਨੂੰ ਆਖਿਆ, ਜ਼ਰੂਰ ਹੀ ਅਸੀਂ ਆਪਣੇ ਭਰਾ ਦੇ ਕਾਰਨ ਦੋਸ਼ੀ ਹਾਂ। ਹੁਣ ਉਹਨਾਂ ਨੂੰ ਯਾਦ ਆਉਂਦਾ ਆ, ਕਿਸੇ ਕਾਰਨ ਕਰਕੇ ਉਹਨਾਂ ਨੂੰ ਯਾਦ ਆਉਂਦਾ ਆ ਜੋ ਉਹਨਾਂ ਨੇ ਯੂਸੁਫ਼ ਨਾਲ ਕੀਤਾ ਸੀ। ਉਹ ਕਹਿੰਦੇ, ਉਹਨਾਂ ਦੇ ਭਰਾਵਾਂ ਨੇ ਇੱਕ ਦੂਜੇ ਨਾਲ ਆਖਿਆ ਕਿ ਜ਼ਰੂਰ ਹੀ ਅਸੀਂ ਆਪਣੇ ਭਰਾ ਦੇ ਕਾਰਨ ਦੋਸ਼ੀ ਹਾਂ, ਕਿਉਂਕਿ ਜਦ ਅਸੀਂ ਉਸ ਦੀ ਜਾਨ ਨੂੰ ਕਸ਼ਟ ਵਿੱਚ ਵੇਖਿਆ ਅਤੇ ਉਸ ਨੇ ਸਾਡੇ ਤਰਲੇ ਕੀਤੇ ਤਾਂ ਅਸੀਂ ਉਸ ਦੀ ਨਾ ਸੁਣੀ। ਇਸੇ ਕਰਕੇ ਇਹ ਬਿਪਤਾ ਸਾਡੇ ਉੱਤੇ ਆਈ ਹੈ। ਸੋ ਸ਼ਾਇਦ ਉਹਨਾਂ ਨੂੰ ਹੁਣ ਲੱਗਿਆ ਹੋਣਾ ਕਿ ਰੱਬ ਬਦਲਾ ਲੈ ਰਿਹਾ, ਜਿੱਦਾਂ ਅਸੀਂ ਕਈ ਵਾਰੀ ਸੋਚਦੇ ਹਾਂ, ਪਰ ਅਸਲ ਤੌਰ ਦੇ ਵਿੱਚ ਕੀ ਹੋ ਰਿਹਾ ਸੀ? ਰੱਬ ਨੇ ਉਹਨਾਂ ਦੀ ਜਾਨ ਬਚਾਉਣੀ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਰੱਬ ਉਹਨਾਂ ਦਾ ਬਦਲਾ ਲੈ ਰਿਹਾ ਆ। ਓਕੇ, ਇੱਥੇ ਲਿਖਿਆ, ਤਦ ਰੂਬੇਨ ਨੇ ਉਹਨਾਂ ਨੂੰ ਉੱਤਰ ਦਿੱਤਾ, ਕੀ ਮੈਂ ਤੁਹਾਨੂੰ ਨਹੀਂ ਸੀ ਆਖਦਾ ਸੀ? ਇੱਥੇ ਲਿਖਿਆ, ਕੀ ਮੈਂ ਤੁਹਾਨੂੰ ਨਹੀਂ ਸੀ ਆਖਦਾ ਕਿ ਤੁਸੀਂ ਇਸ ਮੁੰਡੇ ਨਾਲ ਪਾਪ ਨਾ ਕਰੋ ਸੀ? ਪਰ ਤੁਸੀਂ ਮੇਰੀ ਨਾ ਸੁਣੀ, ਅਤੇ ਵੇਖੋ ਹੁਣ ਉਸ ਦੇ ਲਹੂ ਦੀ ਪੁੱਛ ਹੋ ਰਹੀ ਹੈ।
ਉਹ ਨਹੀਂ ਜਾਣਦੇ ਸਨ ਕਿ ਯੂਸੁਫ਼ ਉਹਨਾਂ ਦੀ ਭਾਸ਼ਾ ਸਮਝਦਾ ਹੈ, ਕਿਉਂ ਜੋ ਉਹਨਾਂ ਦੇ ਵਿਚਕਾਰ ਇੱਕ ਤਰਜਮਾ ਕਰਨ ਵਾਲਾ ਸੀ। ਸੋ ਯੂਸੁਫ਼ ਸਾਰੀ ਗੱਲ ਸੁਣਦਾ ਸੀ। ਹੁਣ ਉਹਨੂੰ ਪਤਾ ਵੀ ਲੱਗ ਗਿਆ ਕਿ ਰੂਬਨ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਬਾਕੀਆਂ ਨੇ ਵੇਚਿਆ, ਤੇ ਹੁਣ ਤੁਸੀਂ ਸੋਚ ਸਕਦੇ ਆ ਕਿ ਉਹਨੂੰ ਤਾਂ ਸਾਰਾ ਸੁਣਦਾ, ਉਹਨੂੰ ਤਾਂ ਸਾਰਾ ਹੁਣ ਪਤਾ ਲੱਗਿਆ ਕਿ ਕੀ ਹੋਇਆ, ਰਾਈਟ? ਇੱਥੇ ਲਿਖਿਆ, ਤਦ ਉਹ ਉਹਨਾਂ ਤੋਂ ਇੱਕ ਪਾਸੇ ਹੋ ਕੇ ਰੋਇਆ। ਯੂਸੁਫ਼ ਰੋਇਆ। ਰੋਇਆ ਕਹਤੇ I don't know, ਗੁੱਸੇ ਨਹੀਂ ਹੋਇਆ, ਇੱਥੇ ਲਿਖਿਆ ਰੋਇਆ। ਅਤੇ ਫਿਰ ਉਹਨਾਂ ਕੋਲ ਮੁੜ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਉਹਨਾਂ ਵਿੱਚੋਂ ਸ਼ਮੂਨ ਨੂੰ ਲਿਆ ਅਤੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨੂੰ ਬੰਦੀ ਬਣਾ ਲਿਆ। ਹੁਣ ਯਾਦ ਰੱਖੋ ਕਿ ਤੁਹਾਨੂੰ ਸ਼ਮੂਨ ਡਰਨ ਵਾਲਾ ਸੀ, I don't know ਉਹ ਕਿੰਨਾ ਡਰਦਾ ਸੀ, ਕਰਕੇ ਚੇਤਾ ਸ਼ਮੂਨ ਤੇ ਲੇਵੀ ਨੇ ਤਾਂ ਸ਼ਕਮ ਤੇ ਉਹਦੇ ਸਾਰੇ ਸ਼ਹਿਰ ਦੇ ਮਰਦਾਂ ਨੂੰ ਮਾਰਿਆ ਸੀ ਤਲਵਾਰ ਦੇ ਨਾਲ, ਇਹਨਾਂ ਦੋ ਮੁੰਡਿਆਂ ਨੇ। ਸੋ ਸ਼ਮੂਨ ਨੂੰ ਬਾਹਲੀ ਸ਼ਾਇਦ ਇਸ ਚੀਜ਼ ਦੀ ਡਰ ਨਾ ਸੀ, ਪਰ I think ਬਾਕੀਆਂ ਨੂੰ ਡਰ ਸੀ, ਖਾਸ ਕਰਕੇ ਕਿ ਉਹ ਹੁਣ ਆਪਣੇ ਪਿਤਾ ਨੂੰ ਇਹ ਗੱਲ ਕਿੱਦਾਂ ਸਮਝਾਓਗੇ। ਸੋ ਇੱਥੇ ਲਿਖਿਆ, ਫਿਰ ਯੂਸੁਫ਼ ਨੇ ਹੁਕਮ ਦਿੱਤਾ ਕਿ ਉਹ ਉਹਨਾਂ ਦੇ ਬੋਰਿਆਂ ਵਿੱਚ ਅੰਨ ਭਰ ਦੇਣ ਅਤੇ ਹਰ ਇੱਕ ਦੀ ਚਾਂਦੀ ਉਸ ਦੇ ਬੋਰੇ ਵਿੱਚ ਮੁੜ ਕੇ ਰੱਖ ਦੇਣ ਅਤੇ ਰਸਤੇ ਲਈ ਉਹਨਾਂ ਨੂੰ ਭੋਜਨ ਸਮੱਗਰੀ ਦੇਣ, ਤਾਂ ਉਹਨਾਂ ਨਾਲ ਅਜਿਹਾ ਹੀ ਕੀਤਾ ਗਿਆ। ਸੋ ਉਹ ਕਹਿੰਦਾ ਵੀ ਤੁਸੀਂ ਪੈਸੇ ਉਹਨਾਂ ਦੇ ਮੁੜ ਕੇ ਉਹਨਾਂ ਦੇ ਬੋਰਿਆਂ ਵਿੱਚ ਰੱਖ ਦੇਣੇ ਆ। ਇਹ ਵੀ ਅਜੀਬ ਗੱਲ ਸੀ। ਤੇ ਹੋਰ ਵੀ ਉਹਨਾਂ ਨੂੰ ਸਮਾਨ ਦਿੱਤਾ ਉਹਨਾਂ ਦੀ ਪੁੱਛ ਤੋਂ ਬਾਹਰ, ਉਹਨਾਂ ਰਸਤੇ ਲਈ। ਸੋ ਇੱਥੇ ਲਿਖਿਆ, ਉਹਨਾਂ ਨੇ ਆਪਣੇ ਗਧਿਆਂ ਉੱਤੇ ਆਪਣਾ ਅੰਨ ਲੱਦ ਲਿਆ ਅਤੇ ਉੱਥੋਂ ਤੁਰ ਪਏ। ਜਦ ਇੱਕ ਨੇ ਪੜਾਅ ਉੱਤੇ ਆਪਣੇ ਗਧੇ ਨੂੰ ਚਾਰਾ ਦੇਣ ਲਈ ਆਪਣਾ ਬੋਰਾ ਖੋਲ੍ਹਿਆ ਤਾਂ ਉਸ ਨੇ ਆਪਣੀ ਚਾਂਦੀ ਵੇਖੀ ਅਤੇ ਵੇਖੋ, ਉਹ ਉਸ ਦੇ ਬੋਰੇ ਦੇ ਮੂੰਹ ਉੱਤੇ ਰੱਖੀ ਹੋਈ ਸੀ। ਉਸ ਨੇ ਆਪਣੇ ਭਰਾਵਾਂ ਨੂੰ ਆਖਿਆ ਕਿ ਮੇਰੀ ਚਾਂਦੀ ਮੁੜ ਦਿੱਤੀ ਗਈ ਹੈ ਅਤੇ ਵੇਖੋ, ਉਹ ਮੇਰੇ ਬੋਰੇ ਵਿੱਚ ਹੀ ਹੈ। ਤਦ ਉਹਨਾਂ ਦੇ ਦਿਲ ਬੈਠ ਗਏ ਅਤੇ ਕੰਬਦੇ ਹੋਏ ਇੱਕ ਦੂਜੇ ਨੂੰ ਆਖਣ ਲੱਗੇ ਕਿ ਇਹ ਕੀ ਹੈ ਜੋ ਪਰਮੇਸ਼ਰ ਨੇ ਸਾਡੇ ਨਾਲ ਕੀਤਾ ਹੈ। ਸੋ ਉਹਨਾਂ ਨੂੰ ਹੁਣ ਲੱਗਦਾ ਕਿ ਅਸੀਂ ਹੁਣ ਲੱਗਣਾ ਕਿ ਅਸੀਂ ਚੋਰੀ ਕੀਤਾ ਪੈਸਾ। ਉਹਨਾਂ ਨੂੰ ਇਹ ਸੁਰਤ ਨਾ ਸੀ ਕਿ ਉਹਨੇ ਪੈਸਾ ਰਖਵਾਇਆ ਯੂਸੁਫ਼ ਨੇ। ਸੋ ਹੁਣ ਉਹ ਡਰ ਗਏ। ਉਹ ਆਪਣੇ ਪਿਤਾ ਯਾਕੂਬ ਕੋਲ, ਜਾਂ ਉਹਨਾਂ ਨੂੰ ਇੱਦਾਂ ਲੱਗਿਆ ਹੋਣਾ ਕਿ ਯੂਸੁਫ਼ ਨੇ ਜਾਣ ਕੇ ਕੀਤਾ ਕਿਉਂਕਿ ਉਹ ਸਾਨੂੰ ਫੜਵਾਉਣਾ ਚਾਹੁੰਦਾ ਆ, ਸਾਨੂੰ ਕੈਦ ਵਿੱਚ ਰੱਖਣਾ ਚਾਹੁੰਦਾ ਆ, we don't know. ਉਹ ਆਪਣੇ ਪਿਤਾ ਯਾਕੂਬ ਕੋਲ ਕਨਾਨ ਦੇਸ਼ ਵਿੱਚ ਆਏ ਅਤੇ ਸਭ ਕੁਝ ਜੋ ਉਹਨਾਂ ਨਾਲ ਬੀਤਿਆ ਸੀ ਉਹਨੂੰ ਦੱਸਿਆ, ਮਤਲਬ ਯਾਕੂਬ ਨੂੰ। ਉਹ ਮਨੁੱਖ ਜਿਹੜਾ ਉਸ, ਉਹਨਾਂ ਨੇ ਇੱਥੇ ਲਿਖਿਆ, ਉਹਨਾਂ ਨੇ ਉਹਨੂੰ ਕੀ ਦੱਸਿਆ, ਇੱਥੇ ਲਿਖਿਆ, ਉਹ ਮਨੁੱਖ ਜਿਹੜਾ ਉਸ ਦੇਸ਼ ਦਾ ਹਾਕਮ ਹੈ ਸਾਡੇ ਨਾਲ ਸਖਤੀ ਨਾਲ ਬੋਲਿਆ ਅਤੇ ਸਾਨੂੰ ਦੇਸ਼ ਦਾ ਜਾਸੂਸ ਠਹਿਰਾਇਆ। ਅਸੀਂ ਉਸ ਨੂੰ ਆਖਿਆ ਕਿ ਅਸੀਂ ਸੱਚੇ ਹਾਂ ਅਤੇ ਜਾਸੂਸ ਨਹੀਂ ਹਾਂ। ਅਸੀਂ 12 ਭਰਾ ਇੱਕ ਹੀ ਪਿਤਾ ਦੇ ਪੁੱਤਰ ਹਾਂ, ਇੱਕ ਨਹੀਂ ਰਿਹਾ। ਇਹ ਵੀ ਸੋਚਣ ਵਾਲੀ ਗੱਲ, ਹੁਣ ਆਪਣੇ ਪਿਤਾ ਨੂੰ ਵੀ ਕਹਿ ਰਹੇ ਆ ਕਿ ਇੱਕ ਨਹੀਂ ਰਿਹਾ। ਉਹਨਾਂ ਨੂੰ ਪਤਾ ਹੈ ਸੀ ਉਹਦੇ ਨਾਲ ਕੀ ਕੀਤਾ, ਕਿੱਦਾਂ ਉਹਨਾਂ ਨੇ 13 ਸਾਲਾਂ ਲਈ ਇਹ ਗੱਲ ਆਪਣੇ ਪਿਤਾ ਤੋਂ ਲੁਕਵਾਈ। ਇਹ ਜਿੱਦਾਂ ਸੋਚਣ ਵਾਲੀ ਗੱਲ ਹੈ ਕਿ ਉਹਨਾਂ ਨੇ ਕਿੰਨਾ ਝੂਠ ਬੋਲਣਾ ਪਿਆ ਇਹਨਾਂ 13 ਸਾਲਾਂ ਦੇ ਵਿੱਚ।
ਇੱਕ ਨਹੀਂ ਰਿਹਾ ਤੇ ਛੋਟਾ ਅੱਜ ਦੇ ਦਿਨ ਆਪਣੇ ਪਿਤਾ ਦੇ ਕੋਲ ਕਨਾਨ ਦੇਸ਼ ਵਿੱਚ ਹੈ। ਤਦ ਉਸ ਮਨੁੱਖ ਨੇ, ਜਿਹੜਾ ਉਸ ਦੇਸ਼ ਦਾ ਹਾਕਮ ਹੈ, ਆਖਿਆ ਕਿ ਮੈਂ ਇਸ ਤੋਂ ਜਾਣੂੰਗਾ ਕਿ ਤੁਸੀਂ ਸੱਚੇ ਹੋ, ਜੇਕਰ ਆਪਣੇ ਇੱਕ ਭਰਾ ਮੇਰੇ ਕੋਲ ਛੱਡੋ ਅਤੇ ਆਪਣੇ ਘਰ ਵਾਸਤੇ ਕਾਲ ਲਈ ਅੰਨ ਲੈ ਕੇ ਚਲੇ ਜਾਓ ਅਤੇ ਆਪਣਾ ਛੋਟਾ ਭਰਾ ਮੇਰੇ ਕੋਲ ਲੈ ਆਓ। ਤਦ ਮੈਂ ਜਾਣੂੰਗਾ ਕਿ ਤੁਸੀਂ ਖੋਜੀ ਨਹੀਂ ਹੋ, ਸਗੋਂ ਤੁਸੀਂ ਸੱਚੇ ਹੋ। ਫਿਰ ਮੈਂ ਤੁਹਾਡੇ ਭਰਾ ਨੂੰ ਤੁਹਾਨੂੰ ਦੇ ਦਿਆਂਗਾ, ਮਤਲਬ ਸ਼ਿਮਓਨ ਨੂੰ, ਰਾਈਟ? ਅਤੇ ਤੁਸੀਂ ਇਸ ਦੇਸ਼ ਵਿੱਚ ਵਪਾਰ ਕਰ ਸਕਦੇ ਹੋ। ਜਦੋਂ ਆਪਣੇ ਬੋਰੇ ਖਾਲੀ ਕਰ ਰਹੇ ਸਨ, ਤਾਂ ਵੇਖੋ, ਹਰ ਇੱਕ ਦੀ ਚਾਂਦੀ ਦੀ ਥੈਲੀ ਉਹਦੇ ਬੋਰੇ ਵਿੱਚ ਸੀ ਅਤੇ ਉਹ ਅਤੇ ਉਹਨਾਂ ਦਾ ਪਿਤਾ ਆਪਣੀਆਂ ਥੈਲੀਆਂ ਨੂੰ ਵੇਖ ਕੇ ਡਰ ਗਏ। ਓਕੇ, ਸੋ ਹੁਣ ਸਾਰਿਆਂ, ਇੱਕ ਦੇ ਵਿੱਚ ਨਹੀਂ ਸੀ ਮੁੜ ਕੇ ਉਹਨਾਂ ਨੇ ਰੱਖੀ, ਸਾਰਿਆਂ ਦੇ ਨਾਲ ਸੀ। ਉਹਨਾਂ ਦੇ ਪਿਤਾ ਯਾਕੂਬ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਮੈਨੂੰ ਮੇਰੀ ਸੰਤਾਨ ਤੋਂ ਵਾਂਝਿਆ ਕੀਤਾ ਹੈ। ਯੂਸੁਫ਼ ਨਹੀਂ ਰਿਹਾ ਅਤੇ ਸਮੂਨ ਵੀ ਨਹੀਂ ਹੁਣ ਆਇਆ, ਹੁਣ ਤੁਸੀਂ ਬੈਨਯਮੀਨ ਨੂੰ ਵੀ ਲੈ ਜਾਣਾ ਚਾਹੁੰਦੇ ਹੋ। ਇਹ ਸਾਰੀਆਂ ਗੱਲਾਂ ਮੇਰੇ ਵਿਰੁੱਧ ਹੋਈਆਂ ਹਨ। ਤਦ ਰੂਬਨ ਨੇ ਆਪਣੇ ਪਿਤਾ ਨੂੰ ਆਖਿਆ ਕਿ ਜੇ ਮੈਂ ਉਸ ਨੂੰ ਤੇਰੇ ਕੋਲ ਨਾ ਲਿਆਵਾਂ, ਮਤਲਬ ਮੈਂ ਲੈ ਕੇ ਜਾਊਂਗਾ, ਉਹ ਕਹਿੰਦਾ, ਪਰ ਜੇ ਮੈਂ ਨਹੀਂ ਬੈਨਯਮੀਨ ਨੂੰ ਮੁੜ ਕੇ ਤੇਰੇ ਕੋਲ ਲਿਆਊਂਗਾ ਤਾਂ ਤੂੰ ਮੇਰੇ ਦੋਹਾਂ ਪੁੱਤਰਾਂ ਨੂੰ ਮਾਰ ਦੇਵੀਂ। ਹੁਣ ਇੱਕ ਦਾਦੇ ਨੇ ਕਿੱਦਾਂ ਆਪਣੇ ਪੋਤਿਆਂ ਨੂੰ ਮਾਰਨਾ, ਪਰ ਉਹ ਕਹਿ ਰਿਹਾ ਰੂਬਨ, ਰਾਈਟ, ਤੂੰ ਉਹਨੂੰ ਮੇਰੇ ਨਾਲ ਭੇਜ, ਮਤਲਬ ਬੈਨਯਮੀਨ ਨੂੰ ਭੇਜ ਦੇ ਅਤੇ ਮੈਂ ਉਸ ਨੂੰ ਤੇਰੇ ਕੋਲ ਮੁੜ ਲਿਆਉਂਗਾ। ਪਰ ਉਸ ਨੇ ਆਖਿਆ, ਮਤਲਬ ਯਾਕੂਬ ਨੇ, ਕਿ ਮੇਰਾ ਪੁੱਤਰ ਤੁਹਾਡੇ ਨਾਲ ਨਹੀਂ ਜਾਊਗਾ, ਕਿਉਂ ਜੋ ਉਸ ਦਾ ਭਰਾ ਮਰ ਗਿਆ ਆ ਅਤੇ ਉਹ ਇਕੱਲਾ ਹੀ ਰਹਿ ਗਿਆ ਆ। ਮਤਲਬ ਉਸ ਮਾਂ ਦਾ ਪੁੱਤ ਜਿਹੜਾ ਉਹ ਦੋਨੇ ਹੀ ਸੀ, ਤੇ ਇਹ ਵੀ ਹੁਣ ਜੇ ਚਲੇ ਜਾਊਗਾ, ਇੱਕੋ ਹੀ ਰਹਿ ਗਿਆ ਇਹ। ਜੇ ਰਸਤੇ ਵਿੱਚ ਜਿੱਥੋਂ ਤੁਸੀਂ ਜਾਂਦੇ ਹੋ ਕੋਈ ਬਿਪਤਾ ਉਹਦੇ ਉੱਤੇ ਆ ਪਵੇ, ਤਾਂ ਤੁਸੀਂ ਮੈਨੂੰ ਇਸ ਬੁਢਾਪੇ ਵਿੱਚ ਦੁੱਖ ਨਾਲ ਪਤਾਲ ਵਿੱਚ ਉਤਾਰੋਗੇ। ਸੋ ਇੱਕ ਦੋ ਚੀਜ਼ਾਂ ਅਸੀਂ ਇਹਨਾਂ ਦੋ ਅਧਿਆਵਾਂ ਵਿੱਚ ਸੋਚ ਸਕਦੇ ਹਾਂ। ਕਿੱਥੇ ਯੂਸੁਫ਼ ਕੈਦ ਵਿੱਚ ਸੀ, ਕਿੱਥੇ ਇੱਕ ਵਾਰੀ ਹੋਰ ਉਹਨੇ ਹਾਰ ਖਾਧੀ ਜਦੋਂ ਉਸ ਬੰਦੇ ਦਾ ਸੁਪਨਾ ਸਹੀ ਦੱਸਣ ਤੋਂ ਬਾਅਦ ਉਹਨੇ ਫ਼ਿਰਊਨ ਨੂੰ ਦੱਸਿਆ ਨਾ ਸੀ ਯੂਸੁਫ਼ ਬਾਰੇ, ਉਹਨੂੰ ਕਟਕਟਾਇਆ ਨਾ ਸੀ। 2 ਸਾਲ ਹੋਰ ਬੀਤੇ, ਪਰ ਫਿਰ ਉਹਨਾਂ 2 ਸਾਲਾਂ ਬਾਅਦ ਜਦੋਂ ਸਮਾਂ ਆਇਆ, ਮਤਲਬ ਜਦੋਂ ਫ਼ਿਰਊਨ ਨੂੰ ਸੁਪਨਾ ਆਇਆ, ਉਦੋਂ ਰੱਬ ਨੇ ਯੂਸੁਫ਼ ਨੂੰ ਵਰਤਣਾ ਸੀ। ਪਰ ਯੂਸੁਫ਼ ਨੂੰ ਇਹਨਾਂ ਗੱਲਾਂ ਦੀ ਕੋਈ ਸੁਰਤ ਨਾ ਸੀ। ਯੂਸੁਫ਼ ਦੇ ਭਾਣੇ ਉਹਦੀ ਸਾਰੀ ਜਿਹੜੀ ਉਮਰ ਆ ਉਸ ਕੈਦਖਾਨੇ ਵਿੱਚ ਬੀਤਣੀ ਸੀ, ਪਰ ਉਹਨੇ ਪਰਮੇਸ਼ਰ ਦੇ ਉੱਤੇ ਭਰੋਸਾ ਕਰਨਾ ਨਹੀਂ ਛੱਡਿਆ। I think ਉਹਨੇ ਆਪਣੀ ਜ਼ਿੰਮੇਵਾਰੀ ਲਈ, ਜਿੱਥੇ ਵੀ ਰੱਬ ਨੇ ਉਹਨੂੰ ਰੱਖਿਆ ਹੋਇਆ ਸੀ ਉੱਥੇ ਹੀ ਉਹਨੇ ਮਿਹਨਤ ਕੀਤੀ, ਤਰੱਕੀ ਕਰਨ ਦੀ ਕੋਸ਼ਿਸ਼ ਕੀਤੀ, ਰੱਬ ਦੀ ਬਰਕਤ ਉੱਥੇ ਪਾਈ। ਸਾਡੀ ਲਾਈਫ ਵਿੱਚ ਕਈ ਵਾਰੀ ਇੱਦਾਂ ਲੱਗ ਸਕਦਾ ਕਿ ਅਸੀਂ ਹੁਣ ਫਸੇ ਹੋਏ ਹਾਂ ਇਸ ਹਾਲਾਤ ਵਿੱਚ, ਜਿਹੜੇ ਵੀ ਹਾਲਾਤ ਆ, ਪਰ ਜੇ ਅਸੀਂ ਉਸ ਹਾਲਾਤ ਵਿੱਚ ਵੀ ਰੱਬ ਨੂੰ ਭਾਲਦੇ ਹਾਂ ਤੇ ਜੋ ਰੱਬ ਚਾਹੁੰਦਾ ਆ ਅਸੀਂ ਉਹ ਕਰਦੇ ਹਾਂ, ਕੀ ਪਤਾ ਰੱਬ ਸਾਡੇ ਨਾਲ ਕੀ ਕਰਨਾ ਚਾਹੁੰਦਾ ਹੈ। ਸੋ ਇੰਨਾ ਕੁ ਅਸੀਂ ਘੱਟੋ ਘੱਟ ਬਹੁਤ ਚੀਜ਼ਾਂ ਅਸੀਂ ਸਿੱਖ ਸਕਦੇ ਹਾਂ। ਤੁਸੀਂ ਵੀ ਬਹੁਤ ਚੀਜ਼ਾਂ ਆਪਣੇ ਮਨ ਵਿੱਚ ਆਈਆਂ ਹੋਣੀਆਂ, ਤੁਸੀਂ ਜ਼ਰੂਰ ਲਿਖ ਸਕਦੇ ਹੋ ਕਿ ਤੁਹਾਨੂੰ ਕੀ ਯਕੀਨ ਹੋਇਆ ਇਸ ਪੜ੍ਹਾਈ ਤੋਂ। ਇੱਕ ਚੀਜ਼ ਅਸੀਂ ਯਾਦ ਰੱਖਣੀ ਚਾਹੁੰਦੇ ਹਾਂ ਕਿ ਇਹ ਸਾਰਾ ਕੁਝ ਜੋ ਲਿਖਿਆ ਆ ਇਬਰਾਨੀ ਲਿਖਤਾਂ ਵਿੱਚ, ਉਹ ਯੀਸੂ ਵੱਲ ਇਸ਼ਾਰਾ ਹੈ। ਸੋ ਯੂਸੁਫ਼ ਦੀ ਜਿਹੜੀ ਕਹਾਣੀ ਆ, ਇਹ ਬਹੁਤ ਸਾਨੂੰ ਯੀਸੂ ਦੇ ਨਾਲ ਜੋ ਹੋਇਆ ਤੇ ਬਾਅਦ ਵਿੱਚ ਉਹਨੂੰ ਕਿੱਦਾਂ ਰਾਜਾ ਰੱਬ ਨੇ ਬਣਾਇਆ, ਉਹਦੇ ਪਿਤਾ ਨੇ ਉਹਨੂੰ ਕਿੱਦਾਂ ਰਾਜਗੱਦੀ ਦਿੱਤੀ, ਇਹ ਸਾਰੀਆਂ ਚੀਜ਼ਾਂ ਮਿਲਦੀਆਂ ਜੁਲਦੀਆਂ ਆ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਅਚਾਨਕ ਹੀ ਮਿਲਦੀਆਂ ਜੁਲਦੀਆਂ ਆ। ਮੈਨੂੰ ਲੱਗਦਾ ਕਿ ਰੱਬ ਨੇ ਜਾਣ ਬੁੱਝ ਕੇ ਇਹ ਚੀਜ਼ਾਂ ਕਰਾਈਆਂ ਤਾਂ ਕਿ ਅਸੀਂ ਇਹ ਮਸੀਹਾ, ਮਤਲਬ ਜੋ ਯੀਸੂ ਆ, ਉਹਦੇ ਵੱਲ ਸਾਨੂੰ ਹੋਰ ਸਮਝ ਆਵੇ। ਇੱਥੇ ਅਸੀਂ ਫਿਰ 42ਵੀਂ ਦਾ ਅਧਿਆਇ ਬੰਦ ਕਰਦੇ ਹਾਂ।